ਲੈ ਉਹ ਪੈਂ ਕਰੀਏ ਸਾਫ। ਮੇਰੇ ਸਾਕੜ ਦੀ ਮਿੱਟੀ ਕਰਦਾ ਵਾਲੀ ਜੰਮੀ ਪਈ ਆ, ਦੱਗ ਤੇ ਲੈ ਕੇ ਜਾਣ ਦੇ ਇੱਕ ਦਿਨ ਮੇਰੇ ਸਾਲ ਦੀ ਘੌਲ ਜੀ ਹੋਈ ਪਈ ਆ। ਨੀ ਮਾਂ, ਮਾਤਾ।
ਹੂੰ।
ਮਾਂ, ਐਂ ਕਰ, ਮੈਨੂੰ ਸੌ ਕੁ ਰੁਪਈਆ ਦੇ।
ਪੁੱਤ, ਰੋਟੀ ਖਾਣ ਦਾ ਦੁਪਹਿਰਾ ਹੋਇਆ ਪਿਆ।
ਰੋਟੀ ਤਾਂ ਮੈਂ ਫਿਰ ਖਾ ਲੂੰਗਾ ਮਾੜਾ, ਮੈਂ ਯਾਰਾਂ ਬੇਲੀ ਨਾਲ ਜਾ ਕੇ ਉੱਧਰ ਹੀ ਕੁਝ ਖਾ ਪੀ ਲੂੰਗਾ।
ਉਹ ਮੇਰੀ ਗੱਲ ਸੁਣ, ਤੂੰ ਬਾਹਰਲੀਆਂ ਚੀਜ਼ਾਂ ਨਾ ਖਾਇਆ ਕਰ ਪੁੱਤ, ਆਹ ਦੇਖ ਲੈ ਕਹੀ ਜੀ ਹਾਲਤ ਹੋ ਰਹੀ ਹੈ ਤੇਰੀ।
ਉਹ ਹਾਲਤ ਦਾ ਕੋਈ ਨਾ।
ਇੰਨਾ ਸੋਹਣਾ ਹੁੰਦਾ ਸੀ ਪਹਿਲਾਂ।
ਹਾਂ, ਤੂੰ ਐਂ ਕਰ, ਕੋਈ ਬਣ ਕੇ ਸੌ ਕੁ ਰੁਪਈਆ ਦੇ ਦੇ, ਅੰਕਲ ਨੂੰ ਕਰ ਦਿਆਂ ਮਾਂ ਦੇ ਦੇ।
ਉਹ ਸੌ ਤਾਂ ਕੋਈ ਗੱਲ ਨਹੀਂ, ਲੈ ਜੀ। ਉਹ ਮੇਰੇ ਕੋਲ ਤਾਂ ਉਹੀ ਪੰਜ ਸੌ ਰੁਪਇਆ, ਤੇਰੀ ਮਾਸੀ ਕੋਲ ਜਾ ਕੇ ਆਉਣਾ ਮੈਂ ਤਾਂ।
ਉਹ ਤੂੰ ਦੇ ਦੇ ਮਾਤਾ, ਐਂ ਅੰਕਲ ਨੂੰ ਕਰ ਦਿਆਂ।
ਉਹ ਤੇਰੇ ਪਿਓ ਤੋਂ ਮੰਗ ਲੈਂਦਾ।
ਉਹਨੂੰ ਉਹ ਤਾਂ ਨਹੀਂ ਲੈਂਦਾ ਪਾਪੇ ਤੋਂ।
ਤੂੰ ਪੜ੍ਹ ਪੁੜ ਲਿਆ ਕਰ, ਮੈਂ ਪੜਦਾ ਪੁੜਦਾ ਤੈਨੂੰ ਦੇਖਦੀ ਨਹੀਂ ਹੈਗੀ।
ਉਹ ਮਾਤਾ ਐ ਨਾ, ਪੜਨ ਦਾ ਤਾਂ ਸਕੂਲ ਵੀ ਹੁਣ ਤੈਨੂੰ ਮੈਂ ਦੱਸਦਾ, ਛੋਟੇ ਜਵਾਕਾਂ ਦੇ ਥੋੜੇ ਨੇ ਪੇਪਰ ਤੇ ਉੱਥੇ ਸਾਨੂੰ ਕਹਿੰਦੇ ਨੇ ਵੀ ਸਾਡੇ ਤੋਂ ਬਹਿ ਜਾਓ। ਹੁਣ ਕਿੱਥੇ ਵਿਹਲੇ ਬੈਠਾ ਤਾਂ ਮੈਨੂੰ ਆਪ ਹੀ ਘਰੇ ਪੜ੍ਹ ਲੂੰਗਾ, ਉੱਥੇ ਕਿੱਥੇ ਪੜ੍ਹਿਆ ਜਾਂਦਾ।
ਮੈਂ ਤਾਂ ਘਰੇ ਪੜਦਾ ਨਹੀਂ ਦੇਖਿਆ ਤੈਨੂੰ ਕਦੇ।
ਤੂੰ ਮੇਰੀ ਮਾਂ ਬਣ ਕੇ ਕਾਹਨੂੰ ਹੁਣ ਉਹ ਕਰ ਦਿਆਂਗੀ, ਤੂੰ ਸੌ ਕੁ ਰੁਪਇਆ ਦੇ ਦੇ, ਮੈਂ ਲੇਟ ਹੋਈ ਜਾਂਦਾ।
ਮੈਂ ਕਹਿੰਦੀ ਤੇਰੇ ਪਿਓ ਤੋਂ ਮੰਗ ਲੈਂਦਾ।
ਮੇਰਾ ਪਿਓ ਤੈਨੂੰ ਨੀ ਮੈਂ ਲੈਂਦਾ, ਉਹਦਾ ਊਂ ਵੱਢ ਖਾਣਾ ਵਾਂਗੂ ਪੈਂਦਾ ਗਾ। ਤੂੰ ਦੇ ਦੇ ਮਾਤਾ, ਤੇਰੇ ਕੋਲ ਹੁੰਦੇ ਤਾਂ ਹੈਗੇ ਨੇ ਆ, ਤੇਰੇ ਕੋਲ ਹੈਗਾ ਦੇ ਦੇ।
ਚੱਲ ਦੇ ਦਨੀ ਆ ਪੰਜ ਸੌ ਹੀ, ਉਹ ਚ ਸੌ ਦੇ ਦੇ ਤੈਨੂੰ ਦੇ ਦਨੀ ਆ।
ਹਾਂ, ਦੇ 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 ਤਾਂ ਦੇ ਮਾਤਾ ਕੁਛ।
ਭੈਣ ਨੂੰ ਮਰਾ ਗਿਆ, ਜਮੀ ਰਹੀ ਨਹੀਂ ਮਾਹੌਲ ਅੱਗੇ ਵਰਗਾ। ਜਿੱਥੇ ਦੇਖੋ ਕਦੇ ਚੱਟੇ ਵਾਲੀ, ਕਦੇ ਭੈਣ ਦਾ ਕੈਸ਼ ਵਾਲੀ ਖਬਰ ਹੀ। ਅੱਛਾ, ਆਏ, ਖਰਾਬ ਹੋ ਗਿਆ ਕੰਮ ਜਾ। ਆਹ ਕਿੱਧਰ ਨੂੰ ਆਉਂਦਾ ਭੈਣ ਦਾ ਮੂੰਹ ਚੱਕੀ ਬੇਟਾਈਮਾ ਜਾ। ਉਹ ਕਿੱਧਰ ਮੂੰਹ ਚੱਕਿਆ ਓ?
ਹੈ ਬਾਪੇ, ਕੋਈ ਕਿੱਥੋਂ ਮੱਥੇ ਲੱਗ ਗਿਆ ਹੈ?
ਕਿੱਧਰ ਮੂੰਹ ਚੱਕਿਆ?
ਉਹਦਾ ਮੈਂ ਜਾ ਕੇ ਆਉਣਾ ਸੀ ਮੁੰਡਿਆਂ ਕੋਲੇ ਕੰਮ,
ਕਿਹੜੇ ਮੁੰਡਿਆਂ ਕੋਲੇ?
ਮੇਰੇ ਦੋਸਤਾਂ ਕੋਲੇ ਜਾ ਕੇ ਆਉਂਦਾ ਸੀਗਾ ਮੈਂ।
ਨਾਲੇ ਐ ਬ੍ਰੇਕ ਮਾਰੀ ਦਿੰਦੇ ਭੈਣ ਦੇ ਖਸਮਾ, ਅੱਧਾ ਟਾਇਰ ਘਸਾਤਾ ਤੇ ਉੱਥੋਂ ਆਪਣਾ ਮਰੂ ਮੂੰਹ ਤੇ ਜੱਗੇ ਤੋਂ ਐ ਟਾਇਰ ਘਸਾ ਕਿਸੇ ਗੱਡੀ ਥੱਲੇ ਆ ਜਾਏਗਾ।
ਉਹ ਕੋਈ ਨਾ, ਐ ਤਾਂ ਧਿਆਨ ਹੁੰਦਾ ਬਾਪੇ ਚਾਰੇ ਪਾਸੇ
ਮਕਲਾਵਾ ਹੁੰਦਾ ਧਿਆਨ ਤੇਰਾ। ਨਾਲੇ ਐ ਕਿੱਧਰ ਚੱਲਿਆ ਭੈਣ ਦਾ ਛ- ਛੱਜ ਵੱਜ ਕੇ ਅੱਜ?
ਉਹਦਾ। ਮੈਂ ਮੁੰਡਿਆਂ ਕੋਲੇ ਘਰੇ ਜਾ ਕੇ ਆਉਣਾ ਉਹਨਾਂ ਦੇ, ਅਸੀਂ ਪੇਪਰ ਦੀ ਤਿਆਰੀ ਜੀ ਕਰ ਦਿਆਂਗੇ।
ਪੇਪਰ ਨੂੰ ਬਹੁਤ ਆਰਮੀ ਦੀ ਤਿਆਰੀ ਕਰਦਾ ਤੂੰ ਹੈ? ਕਿਹੜੇ ਪੇਪਰ ਦੀ ਭੈਣ ਦਾ ਖਸਮਾ, ਤਿੰਨ ਵਾਰ ਤਾਂ ਫੇਲ ਹੋ ਗਿਆ ਤੂੰ।
ਇਧਰ ਭੈਣ ਦਰ ਫਿਰਨੀ ਫਿਰਨੀ ਲੰਘ ਜਾਂਦਾ, ਮੱਥੇ ਲੱਗ ਗਿਆ ਤਾਂ।
ਹਾਂ, ਨਾਲੇ ਭੈਣ ਦਾ ਲਸ਼ਕਾਈ ਪਿਆ ਅੱਜ ਦਾ, ਕੱਪੜਾ ਕੁਪੜਾ ਮਾਰੀ ਪਿਆ ਹੁੰਦਾ ਨਹੀਂ ਕੋਈ ਹੋਰ ਗੱਲਬਾਤ ਜੀ?
ਨਾ ਨਾ ਬਾਪੇ, ਇਹਦਾ ਇਹ ਤਾਂ ਦੇਖ ਸੋਚ ਰਹੇ ਦੇ ਮੈਂ ਤਬਾਹ ਕੇ ਲੈ ਕੇ ਆਉਂਦਾ ਕਿਤੇ।
ਮੈਂ ਤੈਨੂੰ ਦੱਸਤਾ ਭੈਣ ਦਾ ਇੱਕ ਨਸ਼ੇ ਪੱਤੇ ਵਾਲਾ ਤੇ ਇੱਕ ਕੁੜੀ ਵਾਲਾ ਲਾਂਬਾ ਲੂੰਬਾ ਜਾਂ ਨਾ ਜਮਾ ਤੇਰੇ ਥਾਪੜੇ ਉੱਥੋਂ ਪੈਂਦੀ ਹੋਣਗੇ, ਦੇਖ ਲੈ ਧਨੌਲੇ ਕੋਲੋਂ।
ਨਾ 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 ਬਾਪੇ, ਇਹ ਕੰਮ ਨਹੀਂ ਕਰਦਾ ਮੈਂ।
ਹਾਂ, ਇਹੋ ਜਿਹਾ ਕੰਮ ਨਹੀਂ। ਕਿੱਧਰ ਚੱਲਿਆ?
ਤੈਨੂੰ ਦੱਸ ਤਾਂ ਰਿਹਾ, ਮੈਂ ਯਾਰਾਂ ਬੇਲੀਆਂ ਕੋਲ ਜਾ ਰਿਹਾ। ਉਹ ਨਾ ਤੈਨੂੰ ਮੈਂ ਦੱਸਦਾ, ਸਾਡੇ ਸਕੂਲ 'ਚ ਨਾ ਪੇਪਰ ਹੋ ਰਹੇ ਨੇ ਛੋਟੇ ਜਵਾਕਾਂ ਦੇ, ਸਾਡੇ ਵੀ ਪੇਪਰ ਹੋਣਗੇ ਤੇ ਉਹਦੇ ਕਰਕੇ ਹਨਾ ਸਾਨੂੰ ਤਾਂ ਕਹਿੰਦੇ ਨੇ ਵੀ ਤੁਸੀਂ ਸਾਈਡ ਤੇ ਬਹਿ ਜਾਓ।
ਹਾਂ,
ਹੁਣ ਉੱਥੇ ਜਾ ਕੇ ਇੱਕ ਪਾਸੇ ਬੈਠੇ ਹੋਣਾ ਘਰੇ ਬੈ-
ਆ ਮਹੀਨਾ ਦੋ ਮਹੀਨੇ ਪਹਿਲਾਂ ਤਾਂ ਪੇਪਰ ਹੋਏ ਦੀ ਤੇਰੇ।
ਉਹਦਾ ਉਹਦਾ ਪ੍ਰੀ ਬੋਰਡ ਤੇ ਹੋਈ ਸੀ ਬਾਪੇ, ਹਜੇ ਫਾਈਨਲ ਐਗਜ਼ਾਮ ਹੋਣੇ ਨਹੀਂ।
ਅੱਛਾ, ਵੀ ਪੱਕੇ ਰਹਿੰਦੇ ਆ ਹਜੇ।
ਹਾਂ, ਉਹ ਜਦੋਂ ਫਾਈਨਲ ਐਗਜ਼ਾਮ ਹੋਣਗੇ, ਪੱਕੇ ਪੇਪਰ ਰਹਿੰਦੇ ਨੇ ਹਜੇ।
ਓਹੋ, ਅੱਛਾ, ਤੇ ਹੁਣ ਫਿਰ ਉਧਰ ਕੀ ਕਰੇਗਾ ਜਾ ਕੇ?
ਹਾਂ, ਉਧਰ ਅਸੀਂ ਡਿਸਕਸ ਕਰ ਦਿਆਂਗੇ ਬਹਿ ਕੇ ਹਨਾ, ਇਹੀ ਪੇਪਰ ਯਾਦ ਕਰਾਂਗੇ ਉੱਥੇ ਬਹਿ ਕੇ।
ਹਾਂ, ਚੱਲ ਵਧੀਆ। ਕਿੱਥੇ ਧਨੌਲੇ ਜਾਣਾ ਕਿੱਥੇ?
ਨਾ, ਇੱਥੇ ਜਾ ਕੇ ਆਉਣਾ ਹੰਡਿਆਈ।
ਹਟਿਆ।
ਹਾਂ।
ਚੱਲ ਜਾਇਆ ਭਾਜਾ। ਊਂ ਮੇਰਾ ਜ- ਤੈਨੂੰ ਮੈਂ ਦੱਸਤਾ, ਤੇਰਾ ਯਾਰ ਬੇਲੀ ਉਹਦੇ ਇੱਕ ਕੰਮ ਨਾ ਆਇਆ ਜਦੇ ਚਾਰ ਪਾਉਣਾ ਸੀ, ਉਹਦੇ ਆਇਆ ਕੋਈ ਉਹਨਾਂ ਚੋਂ?
ਉਹ ਐ ਹੁਣ ਪਾਪੇ ਉਹ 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 ਯਾਰ ਬੇਲੀ ਫਿਰ ਐ ਹੁਣ ਉਹ ਦਿਹਾੜੀ ਵਾਲਾ ਤਾਂ ਦਿਹਾੜੀ ਹੁਣ।
ਉਹ ਖਾਣ ਪੀਣ ਵਾਲੇ ਨੇ ਅੱਜ ਕੱਲ ਬੰਦੇ, ਭੈਣ ਦਾ ਕਿਹੜੇ ਰਹਿ ਗਏ ਯਾਰ ਬੇਲੀ?
ਉਹ ਐ ਨਹੀਂ ਪਾਪੇ, ਉੱਥੇ ਹੁਣ ਚਾਰ ਬੰਦੇ 'ਚ ਖੜ ਕੇ ਮੀਣਾ ਮਾਰ ਦੇਣਗੇ ਭਾਈ ਵੀ ਦਿਹਾੜੇ ਸੱਦਣ ਦੇ ਮਾਰਿਆ ਨੇ ਮੇਰੇ ਸਾਲ ਦਿਨ ਵੀ ਯਾਰਾਂ ਬੇਲੀ ਲਾ ਰੱਖੇ ਸੀਗੇ ਇੱਥੇ ਚਾਰ ਤੇ।
ਹਾਂ, ਭੈਣ ਦਾ ਇੱਥੇ ਮੈਂ ਘਸਾਉਂਦਾ ਫਿਰੀ ਜਾਣਾ ਪੈਰਾਂ ਨੂੰ, ਇੱਥੇ ਮੇਰੇ ਛੜ ਦੇ ਪਾ ਕੇ ਚਿੱਟੇ ਕੱਪੜੇ ਇੱਥੋਂ ਐਸ ਪ੍ਰਸਤੀਆਂ ਤੇ ਟਾਈਮ ਨਹੀਂ ਟੱਪਦੇ।
ਐ ਥੋੜੂ ਹੁੰਦਾ ਪਾਪੇ। ਉਹ ਐ ਨਹੀਂ ਪਾਪੇ, ਐਕਸਪ੍ਰੈਸ ਦੀ ਹੁਣ ਫਿਰ ਤੂੰ ਕਰਨੀ ਤਾਂ ਹੈਗੀ ਆ ਮਾੜੀ ਮੋਟੀ ਤਾਂ।
ਕਬੀਲਦਾਰ ਘਰਾਂ ਦੇ ਜਵਾਕ ਐ ਨਹੀਂ ਫਿਰਦੇ ਹੁੰਦੇ ਪੁੱਤ, ਕੰਮ ਧੰਦੇ ਦੇ ਲੜ ਲੱਗ ਜਾ ਕਿਸੇ ਤੋਂ ਹੈ। ਪੜ੍ਹਾਈ ਤਾਂ ਚੱਲ ਤੂੰ ਜਿਹੜਾ ਹੈਗਾ ਮੈਨੂੰ ਪਤਾ ਤੂੰ ਕਿਹੜਾ ਡੀਸੀ ਲੱਗੇਗਾ। ਇੱਥੇ ਕੋਈ ਭੈਣ ਦਾ ਮੇਰੇ ਨਾਲ ਹੱਥ ਉੱਤ ਪਟਾ ਦਿਆ ਕਰ, ਤੈਨੂੰ ਨਾਲੇ ਤੇਰੀ ਆ ਸਾਰਾ ਕੁਛ।
ਐ ਤਾਂ ਹੁਣ ਪਾਪੇ ਹੋਈ ਗਈ ਆ, ਫਿਰ ਹੁਣ ਪੜਨ ਤਾਂ ਹੈਗਾ ਹੀ ਆ।
ਘੱਟ ਕਰ ਲੇਗਾ, ਵੱਧ ਕਰ ਲੇਗਾ, ਭੈਣ ਦਾ ਤੇਰਾ ਸਾਰਾ।
ਹੁਣ
ਹਾਂ, ਐ ਵਿਹਲੇ ਰਹਿ ਕੇ ਟਾਈਮ ਪਾਸ ਨਹੀਂ ਹੁੰਦਾ।
ਕਿੱਥੇ ਫਸ ਗਿਆ ਯਾਰ ਮੈਂ ਤੇਰੇ ਕੋਲ।
ਭੈਣ ਦਾ ਕਿਵੇਂ ਮੂੰਹ ਜਿਹਾ ਬੋਲੀ ਜਾਂਦਾ ਹੈ, ਕੋਈ ਖਾਂਦਾ ਪੀਂਦਾ ਤਾਂ ਨਹੀਂ ਤੂੰ?
ਕੁਛ ਨਹੀਂ ਪਾਪੇ, ਮੈਂ ਮੈਂ ਨਹੀਂ, ਮੈਂ ਤਾਂ ਜਾਣਦਾ ਸੀਗਾ। ਮੈਂ ਕਹਿੰਦਾ ਮੈਨੂੰ ਲੇਟ ਹੋ ਰਿਹਾ, ਮੈਂ ਫਿਰ ਮਿਲਦਾ ਤੈਨੂੰ। ਮੰਮੀ ਘਰੇ ਬੁਲਾ ਰਹੀ ਤੇ ਘਰੇ ਬਾਏ, ਨਾਲੇ ਚਾਹ ਪਾਣੀ ਪੀ ਲੈ ਤੂੰ।
ਉਹ ਕੀ ਕਹਿੰਦੀ, ਉਹ ਸ਼ਹਿ ਦਿੰਦੀ ਆ ਤੈਨੂੰ ਭੈਣ ਦਾ ਖਸਮਾ, ਉਹਨੇ ਬਗਿਆੜ ਰੱਖਿਆ ਤੈਨੂੰ।
ਕਾਹਨੂੰ ਬਗੈਰ ਐ ਐ ਕਰ, ਸੌ ਕੁ ਰੁਪਈਆ ਦੇ ਦੇ।
ਅੱਛਾ, ਉਹਨੂੰ ਭੈਣ ਦੀ ਬੈਂਕ 'ਚ ਬੈਠਾ ਮੈਂ ਹੈ, ਬੈਂਕ 'ਚ ਲੱਗਿਆ ਮੈਂ, ਭੱਜ ਇੱਥੋਂ। ਹਾਂ, ਭੈਣ ਸਾਲੇ ਦਾ
ਕਾਹਨੂੰ ਚੱਲਦਾ। ਚੰਗਾ ਬਾਇਆ ਘਰੇ ਬੇਬੀ ਠੀਕ
ਇੰਜਣ ਕਰਾਉਣ ਵਾਲਾ ਇਹਦਾ ਕਰ ਰੱਖਿਆ ਭੈਣ ਦਾ, ਕਿਰਾਇਆ ਤੀ ਤੇਲ ਜਾਂ ਲੀਕ ਮਾਰਨ ਲਾਤਾ ਮੇਰੇ ਸਾਲੇ ਨੇ। ਕੀ ਹੋ ਗਿਆ, ਸਟਾਰਟ ਨਹੀਂ ਹੁੰਦਾ?
ਹੋ ਗਿਆ, ਟੱਸ ਬਣਾਉਣੀ ਪੈਂਦੀ ਇਹਦੀ।
ਟੱਚ ਬਣਾਉਂਦਾ ਆਹਾ ਹਾ, ਇਹ ਤੇਰੇ ਸਾਰਾ ਕੁਝ ਇਹ ਜਿਹੜਾ ਤਾਂ ਖਰਾਬ ਕਰ ਰੱਖਿਆ ਜਮੀ ਖੋਰ ਕਰਤਾ। ਯਾਰਾਂ ਬੇਲੀ ਨੂੰ ਕਦੇ ਮੇਰਾ ਆਹ ਯਾਰ ਬੇਲੀ ਲੈ ਗਿਆ, ਕਦੇ ਆਹ ਲੈ ਗਿਆ।
ਹੋ ਗਿਆ,
ਭੈਣ
ਚੱਲ ਚੰਗਾ ਘਰੇ ਵਗ ਜਾ ਚੰਗਾ। ਕਿੱਥੋਂ ਫਸ ਗਿਆ।
ਵਗ ਜੋ ਮੈਂ ਤਾਂ ਘਰੇ, ਭੈਣ ਦਾ ਪਿਓ ਨੂੰ ਚਾਰਦਾ ਮੇਰਾ ਸਾਲਾ ਇਹ। ਭੈਣ ਦਾ ਦੱਸ ਕੀ ਬਣੂ ਅੱਜ ਕੱਲ ਦੇ ਜਵਾਕਾਂ ਦਾ।
ਉਹ ਸ਼ੁਕਰ ਆ ਮਾਲਕਾ ਤੇਰਾ, ਅੱਜ ਹੋ ਗਏ ਟਾਈਮ ਨਾਲ ਵਿਹਲੇ ਹੈ। ਉੱਥੇ ਭੈਣ ਡੀਕਦੀ ਹੋਣੀ, ਉਹਨੂੰ ਵੀ ਜਾ ਕੇ ਚਾਹ ਪਾਣੀ ਕਰਕੇ ਦੇਣਾ। ਉਹ ਪਰ ਕਿੱਥੇ ਹਜੇ ਬਣਾ ਵਿਹਲੇ ਕਿੱਥੇ ਹੈ, ਹਾਲੇ ਜਾ ਕੇ ਸਾਲਾ ਡੰਗਰਾਂ ਦਾ ਕਰਨਾ। ਉਹ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਣਾ ਭਾਈ। ਚੱਲ ਮਣਾ ਘਰੇ ਚੱਲੀਏ। ਕੱਲੀ ਜਿੰਦ ਨੂੰ ਸੌ ਸਿਆਪਾ, ਕੱਲੀ ਦੇ ਕਿੱਧਰ ਕਿੱਧਰ ਹੋਵੇ। ਚੱਲ ਉਹ ਮਣਾ ਚੱਲੀਏ ਘਰੇ।
ਆ ਕਿੰਨੇ ਦਿਨ ਹੋ ਗਏ, ਤੀਏ ਦਿਨ ਸਾਗ ਚੱਕ ਲਿਆਉਂਦਾ। ਪਤਾ ਨਹੀਂ ਬੱਬੂ ਦੇ ਪਾਪੇ ਦਾ ਜੀ ਨਹੀਂ ਅੱਕਦਾ ਹੈਗਾ ਸਾਗ ਖਾ ਖਾ ਕੇ। ਕੀ ਭਲਿਆ ਮਾਨਸਾ, ਸਾਗ ਖਾ ਕੇ ਤੂੰ ਇੰਨਾ ਧੁੰਨੀ ਹਰੀ ਕਰਨੀ ਆ। ਅੱਜ ਗਾਜਰ ਮਟਰ ਮੰਗਾਏ ਨੀ, ਬਾਹਲੇ ਦਿਨ ਹੋ ਗਏ, ਇੰਨਾ ਜੀ ਕਰੀ ਜਾਂਦਾ ਸੀ ਗਾਜਰਾਂ ਮਟਰ। ਅਰਜਨ ਵੀ ਨਹੀਂ ਆਇਆ ਹੈਗਾ, ਤਿੰਨ ਵੱਜ ਚੁੱਕੇ। ਵੀ ਤੂੰ ਆ ਜਾ ਭਲਿਆ ਮਾਨਸਾ, ਕਿੱਲਿਆਂ ਦੇ ਡੰਗਰ ਤੜਾਈ ਜਾਂਦੇ ਨੇ, ਪਤਾ ਨਹੀਂ ਖੇਤ ਸਪਰੇਅ ਹੀ ਨਹੀਂ ਹੋਈ ਹਜੇ ਤੱਕ। ਸੱਚੀ ਗੱਲ ਇਹ ਨਾ ਟਾਈਮ ਤੇ ਕਦੇ ਬੌੜਨ।
ਮੈਂ ਕੱਲੀ ਜੀ ਬੋਲੀ ਜਾਨੀ ਐ।
ਮੈਂ ਤਾਂ ਕੀ ਬੋਲਣਾ, ਮੈਂ ਤਾਂ ਐਂ ਕਹਿੰਦੀ ਅਰਜਨ ਨਹੀਂ ਆਇਆ, ਡੰਗਰ ਤੜਾਈ ਜਾਂਦੇ ਨੇ ਕਿੱਲਿਆਂ ਤੇ।
ਭੈਣ ਦਾ ਤੂੰ ਕਰ ਲਾ ਚੰਨੀ, ਦੱਸ ਤੇਰਾ ਕਿਹੜਾ ਜ਼ੋਰ ਲੱਗਦਾ ਹੈ?
ਅੱਗੇ ਤਾਂ ਰੋਜ਼ ਸੰਨੀਆਂ ਮੈਂ ਹੀ ਪਾਉਣੀ ਆ ਜਾ ਕੇ।
ਓਏ ਉਹ ਸਪਰੇਅ ਕਰਨ ਗਿਆ ਹੋਇਆ ਤੇਰੇ ਸਾਹਮਣੇ, ਹੁਣ ਦੱਸ ਕਿੰਨਾ ਕੁਛ ਕਰੀ ਜਾਵੇ ਉਹ ਹੈ। ਉਹ ਵੀ ਆਪਣੇ ਜਵਾਕਾਂ ਜਿੱਡਾ ਹੀ ਤਾਂ ਹੈਗਾ, ਬੱਬੂ ਜਿੱਡੀ ਤਾਂ ਹੈਗਾ ਹਾਣੀ ਉਹ। ਬੱਬੂ ਤੋਂ ਸਾਲ ਦੋ ਸਾਲ ਵੱਡਾ ਹੋਊ ਸਾਰਾ ਉਹ।
ਉਹ ਹੈਗਾ ਤਾਂ ਬੱਬੂ ਜਿੰਨਾ, ਤੂੰ ਪਾ ਦੇ ਫਿਰ, ਤੂੰ ਵਿਹਲੇ ਹੀ ਫਿਰਦਾ ਰਹਿਣਾ, ਹੁਣ ਕਿੱਥੋਂ ਆ ਗਿਆ ਕੌਲੇ ਕੱਛ ਕੇ।
ਕੌਲੇ ਕੱਚ ਕੇ ਨਹੀਂ ਆਇਆ, ਉੱਥੇ ਬੈਠਾ ਸੀਗਾ, ਮੈਂ ਤਾਂ ਬੰਦਿਆਂ ਕੋਲੇ ਬੈਠਾ ਸੀਗਾ।
ਫਿਰ ਮਾੜਾ ਮੋਟਾ ਹੱਥ ਹਿਲਾ ਲਿਆ ਕਰ ਤੂੰ ਵੀ।
ਮੈਂ ਤਾਂ ਉੱਥੇ ਬੈਠਾ ਖਬਰਾਂ ਦੇਖਦਾ ਸੀਗਾ।
ਖਬਰਾਂ ਕੀ ਦੇਖਦਾ ਸੀਗਾ?
ਉੱਥੇ ਆਪਣੇ ਧਨੌਲੇ ਧਨੌਲੇ ਇੱਕ ਕਹਿੰਦੇ ਲੁੱਟ ਖੋਹ ਜੀ ਹੋ ਗਈ, ਜਵਾਕ ਉਹਨਾਂ ਨੇ ਕਰ ਲਈ, ਨਸ਼ੇੜੀਆਂ ਨੇ ਲੁੱਟ ਖੋਹ ਕਰ ਲਈ, ਆ ਟੌਪ 'ਚ ਜੇ ਲਾ ਕੇ ਲੈ ਗਏ, ਬੁੜੀ ਦੇ ਕੰਨ ਪੱਟ ਲਏ।
ਮੈਂ ਤਾਂ ਪਾਉਂਦੀ ਨਹੀਂ, ਮੇਰੇ ਕੰਨੀ ਕੀ ਹੱਥ ਕਰਦਾ ਹੈ?
ਇਹਦਾ ਤੈਨੂੰ ਦੱਸਿਆ ਵੀ ਇਹੋ ਜਿਹਾ ਕੁਛ ਪਾ ਕੇ ਬਾਹਰੇ ਨਹੀਂ ਜਾਈਦਾ।
ਹਾਂ ਜੇ ਉਹ ਮੈਨੂੰ ਤਾਂ ਇੱਕ ਜੋੜੀ ਕਰਾਈ ਤੀ, ਉਹ ਵੀ ਵੇਚ ਕੇ ਖਾ ਗਏ ਤੁਸੀਂ।
ਵੇਚ ਕੇ ਖਾ ਗਏ।
ਹਾਂ
ਭੈਣ ਦੀ ਡਾਂਗ ਬਹੁਤ ਚੂਲੜੀ ਹੈ ਸਰਦਾਰਾਂ ਦੀ ਨਾ।
ਹਾਂ, ਕਿਉਂ ਪਾਏ ਤਾਂ ਹੈਗੇ ਸੀ, ਤੋਲੇ ਦੇ ਤੀ ਉਹ ਪਾਏ ਹੋਏ।
ਹੂੰ, ਤੋਲੇ ਦੇਤੀ ਇਹਨੂੰ।
ਹਾਂ, ਉਹ ਵੀ ਨਹੀਂ ਰਹੇ ਹੈਗੇ।
ਤੈਨੂੰ ਕਾਹਨੂੰ ਮਿਲਿਆ ਇੱਥੇ ਕੁਛ? ਭੁੱਖੀ ਮਾਰਦੀ ਆ ਤੂੰ ਤਾਂ ਇੱਥੇ ਹੈਂ।
ਮੈਂ ਕਦ ਕਹਿੰਦੀ ਮੈਂ ਭੁੱਖੀ ਮਰਦੀ ਆਂ, ਮੈਂ ਤਾਂ ਊਂ ਕਹਿੰਦੀ ਆ ਵੀ ਉਹ ਵੀ ਵੇਚ ਤੇ ਇੱਕ ਹੈਗੇ ਤੀ ਜਿਹੜੇ।
ਵੇਚ ਤੇ ਇਹਦੇ ਭੈਣ ਦਾ। ਚਲੋ ਉਹ ਤਾਂ ਹੁਣ ਜਦੋਂ ਜ਼ਮੀਨ ਕੀ ਲੈਣੀ ਤੇ ਉਦੋਂ ਹੋ ਗਿਆ ਹੈ। ਜ਼ਮੀਨ ਵੀ ਜੁੜ ਗਈ ਤੇਰੇ ਮੁੰਡੇ ਨੂੰ, ਉਹ ਤਾਂ ਦੇਖਦੀ ਨਹੀਂ।
ਜ਼ਮੀਨ ਕੀ ਮੈਂ ਸਿਰ ਤੇ ਚੱਕ ਕੇ ਲੈ ਕੇ ਜਾਊ, ਤਾਂ ਮੈਨੂੰ ਪਾ ਕੇ ਹੰਡਾ ਕੇ ਸ਼ੌਂਕ ਨਾਲ ਦੇਖੀ ਨਹੀਂ ਅਜੇ ਤੱਕ।
ਹੂੰ, ਦੇਖਿਆ ਨੀ। ਐਂ ਕਰ ਲਾ ਲਾ ਸਾਗ ਨੂੰ ਤੜਕਾ ਜਾ ਹੈ।
ਹੁਣ ਅੱਜ ਸਾਗ ਨਹੀਂ ਖਾਂਦੇ ਭਾਈ, ਰੋਜ਼ ਸਾਗ ਖਾ ਖਾ ਕੇ ਜੀ ਅੱਕਿਆ ਪਿਆ। ਅੱਜ ਤਾਂ ਗਾਜਰਾਂ ਮਟਰ ਬਣਾਉਂਗੀ ਮੈਂ।
ਮੇਰੀ ਗੱਲ ਸੁਣ ਲੈ, ਮੈਨੂੰ ਪੂ- ਪੂਰਾ ਸਾਗ ਨੂੰ ਤੜਕਾ ਲਾ ਦੇ ਆਪਦਾ, ਤੁਸੀਂ ਗਾਜਰਾਂ ਮਟਰ ਖਾ ਲਿਓ।
ਇਹ ਮੈਨੂੰ ਐਂ ਦੱਸ, ਤੂੰ ਸਾਗ ਖਾ ਖਾ ਕੇ ਕਿਤੋਂ ਨੀ ਹਰੀ ਕਰਨੀ ਐ?
ਹਾਂ। ਕਿਉਂ? ਮੈਂ ਮੇਰੀ ਇੱਛਾ, ਮੈਂ ਤਾਂ ਸਾਗ ਖਾਣਾ, ਜਾ ਭੱਜ। ਨਹੀਂ ਐ
ਦੋ ਹਫ਼ਤੇ ਹੋ ਗਏ ਸਾਗ ਖਾਂਦੇ ਨੂੰ, ਮੈਨੂੰ ਐ ਨਾ ਐ ਨਾ ਲੱਗਦਾ ਜਿਵੇਂ ਤੂੰ ਹਰਾ ਹਰਾ ਹੀ ਹੋਇਆ ਫਿਰਦਾ।
ਮੈਨੂੰ ਮੈਨੂੰ ਐਂ ਕਰ, ਚਟਨੀ ਰਗੜ ਦੇ ਫਿਰ। ਹੂੰ।
ਰਗੜ ਦਨੀ ਚਟਨੀ, ਤੂੰ ਨਾ ਸਾਡੇ ਨਾਲ ਦੀ ਕਦੇ ਸਬਜ਼ੀ ਖਾਈ।
ਮੈਨੂੰ ਗਾਜਰਾਂ ਵਧੀਆ ਨਹੀਂ ਲੱਗਦੀਆਂ।
ਵਧੀਆ ਨਹੀਂ ਲੱਗਦੀਆਂ।
ਹਾਂ।
ਚਾਹ ਕਰ ਦਿੰਦੀ ਆ ਪਹਿਲਾਂ ਤੈਨੂੰ ਮੈਂ।
ਚਾਹ ਚੂ ਨਹੀਂ ਕਰਦਾ, ਚੱਲ ਮੈਂ ਡੰਗਰਾਂ ਪਸ਼ੂਆਂ ਦਾ ਕਰ ਲੈਣਾ ਹੈ, ਐਨੇ ਤੂੰ ਆਪਦਾ ਕਰ ਲੈ ਇੱਧਰ ਕੰਮ।
ਉਹ ਤੂੰ ਉਹਨੂੰ ਵੀ ਦੇਖ ਲੈ, ਅਰਜਨ ਨੂੰ ਆ ਜੇ।
ਆ ਜੂ ਅਰਜਨ ਆ ਜੂਗਾ, ਉਹਦੇ ਪਿੱਛੇ ਸਾਰੀ ਦਿਹਾੜੀ ਉਹਦੇ ਪਿੱਛੇ ਨਾ ਪਿਆ ਰਿਹਾ ਕਰ।
ਮੈਂ ਉਹਦੇ ਪਿੱਛੇ ਕੀ ਕੇ ਪਈ ਜਾਂਦੀ ਆ, ਹੁਣ ਪੰਜਾਹ ਹਜ਼ਾਰ ਰੁਪਏ ਦਿੱਤਾ, ਹੁਣ ਕੰਮ ਤਾਂ ਲੈਣੀ ਐ।
ਉਹ ਤੇਲ ਲਾ ਕੇ ਬੱਬੂ ਭੈਣ ਦਾ ਨੱਕ ਗਿਆ ਉਧਰ ਧਨੌਲੇ ਕਣੀ ਨੂੰ ਹੈ।
ਤੂੰ ਮੇਰੇ ਮੁੰਡੇ ਨੂੰ ਨਾ ਕੋਈ ਗੱਲ ਕਿਹਾ ਕਰ।
ਕਹਿੰਦਾ ਮੈਂ ਤਾਂ ਹੰਡਿਆਏ ਜਾਂਦਾ, ਹੰਡਿਆਏ ਜਾਂਦਾ।
ਫਿਰ ਕੀ ਹੋ ਗਿਆ ਹੰਡਾਏ ਵਗ ਗਿਆ ਜੇ?
ਉਹ ਤਾਂ ਭੈਣ ਦਾ ਊਂ ਇਸ ਪ੍ਰਸਤੀਆਂ ਤੇ ਹੋਇਆ ਪਿਆ।
ਐਸ ਪ੍ਰਸਤੀਆਂ ਦੇ ਕੀ ਕਰਦਾ? ਐਸ ਪ੍ਰਸਤੀਆਂ ਸੌ ਦੋ ਸੌ ਰੁਪਏ ਦੇ ਦਿਆ ਕਰ ਉਹਨੂੰ ਵਿਚਾਰੇ ਨੂੰ।
ਦੇ ਦਿਆ ਕਰ ਭੈਣ ਦੀ ਡੱਬੀ ਲੱਗਿਆ, ਜਾ ਕੇ ਉਧਰ ਚਾਹ ਧਰ ਲਾ ਤੂੰ।
ਕਰ ਲੈਣੀ ਆ ਚਾਹ।
ਡੰਗਰ ਪਸ਼ੂਆਂ ਦਾ ਕਹਿ ਕੇ ਉਧਰੋਂ ਤੇਰੇ ਭੈਣ ਦਾ ਕੰਮ ਉਹਦਾ ਕਰਨਾ ਹੀ ਪੱਕੇ ਹੱਥ ਟੁੱਟੇ ਨੇ ਮੇਰੇ ਸਾਲੇ ਦੇ।
ਚੱਲੋ ਮਣਾ, ਬਾਬਾ ਜੀ ਦੇ ਮੱਥਾ ਟੇਕ ਕੇ ਚੱਲਦੇ ਆ। ਜੈ ਹੋ ਬਾਬਾ, ਗਲਤੀ ਮਲਤੀ ਮਾਫ ਕਰੀ, ਅੰਦਰ ਤਾਂ ਮੈਂ ਆ ਨਹੀਂ ਸਕਦਾ, ਨਹਾਤਾ ਧੋਤਾ ਨਹੀਂ ਹੈਗਾ। ਮੈਂ ਤਾਂ ਤੈਨੂੰ ਪਤਾ ਇੱਕੋ ਚੀਜ਼ ਹੀ ਮੰਗਦਾ ਆਪਦੇ ਵਾਸਤੇ, ਮੈਂ ਕਦੇ ਕੁਝ ਮੰਗਿਆ ਹੀ ਨਹੀਂ, ਮੈਂ ਤਾਂ ਮੇਰੀ ਭੈਣ ਵਾਸਤੇ ਹੀ ਮੰਗਦਾ। ਉਹ ਵਿਚਾਰੀ ਪੜ੍ਹ ਲਿਖ ਕੇ ਅਫਸਰ ਬਣ ਜੇ ਹਨਾ, ਮੈਨੂੰ ਵੀ ਸੁੱਖ ਹੋ ਜੇ ਉਹਦਾ, ਨਾਲੇ ਉਹਨੂੰ ਚੰਗਾ ਘਰ-ਬਾਰ ਮਿਲ ਜੂ। ਬਸ ਬਾਬਾ ਠੰਡੀ ਮਿਹਰ ਰੱਖੀ ਹਨਾ ਜਵਾਕੜੀ ਤੇ, ਤੈਨੂੰ ਵਧੀਆ ਜੀ ਕੋਈ ਨੌਕਰੀ ਦਵਾ ਦੇ ਬਾਬਾ, ਮੈਂ ਤੇਥੋਂ ਆਹੀ ਕੁਝ ਮੰਗਦਾ। ਤੈਨੂੰ ਪਤਾ ਹੀ ਆ ਬਿਨਾਂ ਮਾਂ ਪਿਓ ਤੋਂ ਹਨਾ ਕਿੰਨਾ ਔਖਾ ਹੁੰਦਾ ਗਾ ਬੱਚੇ ਨੂੰ। ਤੂੰ ਹੀ ਆ ਸਾਡਾ ਤਾਂ ਬਾਬਾ, ਤੇਰੇ ਤੇ ਆਸਾਂ ਮਰੀਦਾਂ ਨੇ। ਹਾਂ ਜੇ ਉਹ ਵਧੀਆ ਅਫਸਰ ਬਣ ਗਈ ਫਿਰ ਮੈਂ ਤੇਰੇ ਡੱਬਾ ਚਾੜ ਕੇ ਜਾਊਂਗਾ ਬਾਬਾ।
ਐਂ ਤਾਂ ਜਿੰਦੇ ਚ ਤੇਲ ਜਾ ਪਾਉਣਾ ਲਾਉਣੀ ਅੜੀ
ਤਾਇਆ ਜੀ।
ਉਹ ਕਿਵੇਂ ਆ ਆ ਗਿਆ ਅਰਜਨ ਓਏ?
ਹਾਂਜੀ ਆ ਗਿਆ ਜੀ ਮੈਂ।
ਚੱਲ ਵਧੀਆ ਰਿਹਾ, ਟਾਈਮ ਨਾਲ ਹੀ ਆ ਗਿਆ।
ਆ ਕੀ ਕਰਦੇ ਤੁਸੀਂ?
ਉਹ ਮੈਂ ਤਾਂ ਛੰਨੀ ਕਰਨ ਜਾਂਦਾ ਸੀ, ਅੱਜ ਜਿੰਦਾ ਜਾਂ ਭਾਵੇਂ ਦਾ ਬਾਲੀ ਅੜਦਾ।
ਲੈ ਮੇਰੇ ਹੁੰਦੇ ਤੁਹਾਨੂੰ ਕੀ ਲੋੜ ਆ ਤਾਏ ਸੰਨੀ ਕਰਨ ਦੀ, ਮੈਂ ਆਪ ਹੀ ਕਰ ਲੂੰਗਾ ਜੀ।
ਉਹਦਾ ਠੀਕ ਸਪਰੇਅ ਕਰਕੇ ਆਇਆ?
ਹਾਂਜੀ ਕਰਿਆ ਜੀ।
ਉਹਦਾ ਢੋਲੀ ਫਿਰ?
ਉਹ ਮੈਂ ਜੀਤ ਕੇ ਫੜਾਇਆ ਸੀ, ਉਹਨਾਂ ਦੀ ਲੈ ਕੇ ਆਇਆ ਸੀਗਾ ਜੀ।
ਅੱਛਾ ਅੱਛਾ, ਚੱਲ ਇਹਦਾ ਬਲਾਈ ਹੋਣੀ ਕੰਮ ਨਾਲ ਦੀ ਨਾਲ ਨਿਬੇੜ ਦਿੰਦਾ ਜਿਹੜਾ ਤੂੰ ਆਦਾ ਭਾਵੇਂ ਦਾ ਬਹੁ ਉਹ ਹੈ।
ਹਾਂਜੀ ਹਾਂਜੀ।
ਮੈਂ ਇਹ ਕਹਿੰਦਾ ਸੀ ਜੇ ਸਹੁੰ ਲੱਗੇ ਤੇਰਾ ਇੱਕ ਲੱਛਣ ਵੀ ਭੈਣ ਦਾ ਬੱਬੂ ਚ ਹੁੰਦਾ ਨਾ, ਬੱਬੂ ਬੰਦਾ ਬਣ ਜਾਂਦਾ।
ਉਹ ਫਿਰ ਆਏ ਆ ਨਾ ਜੀ, ਤੁਹਾਡੇ ਮੂਹਰੇ ਮੈਂ ਤਾਂ ਸਮਝਾਇਆ ਸੀਗਾ ਸਰਦਾਰ ਜੀ ਨੂੰ, ਉਹ ਸੁਣਦੇ ਨਹੀਂ ਹੈਗੇ।
ਤੂੰ ਉਹਨੂੰ ਸਮਝਾਉਂਦਾ ਕਿਉਂ ਨਹੀਂ? ਹਾਂ ਸਰਦਾਰ ਨੂੰ ਭੈਣ ਦਾ ਚੂਲੜੀਆ, ਉਹ ਕੰਮ ਧੰਦਾ ਤਾਂ ਕੋਈ ਕਰਦਾ ਨਹੀਂ, ਕਾਹਦਾ ਸਰਦਾਰ ਆ ਉਹ?
ਨਹੀਂ ਫਿਰ ਵੀ ਮੈਂ ਤੁਹਾਡਾ ਨੌਕਰ ਆ ਨਾ ਜੀ।
ਉਹ ਨੌਕਰ ਨਹੀਂ, ਤੂੰ ਵੀ ਜਵਾਕਾਂ ਵਰਗੀਆਂ।
ਐਂ ਲਾ ਲਓ ਜੀ।
ਐਂ ਕਰ ਲੈ, ਚੱਲ ਛੰਨੀ ਕਰ ਲੈ, ਤੂੰ ਨਿਬੇੜ ਲੈ ਹੈਂ।
ਹਾਂ ਹਾਂਜੀ ਕੋਈ ਨਾ ਜੀ, ਮੇਰੇ ਹੁੰਦੇ ਨਾ ਕੰਮ ਕਰਿਆ ਕਰੋ ਜੀ।
ਮੈਂ ਉਧਰ ਲੈ ਜਾ। ਤੂੰ ਪਹਿਲਾਂ ਚਾਹ ਚੂ ਪੀਣੀ ਆ, ਥੱਕ ਗਿਆ ਹੋਏਗਾ ਹੈਂ।
ਨਹੀਂ ਕੋਈ ਨਾ ਜੀ, ਤਾਈ ਜੀ ਨੂੰ ਕਹਿ ਦਿਓ ਮੈਂ ਆ ਕੇ ਪੀ ਲੂੰਗਾ ਜੀ।
ਚੱਲ ਐਂ ਕਰ ਲੈ।
ਹਾਂਜੀ ਆ ਜਿੰਦਾ ਫੜਾ ਜਾਓ ਜੀ।
ਹਾਂ ਜਿੰਦਾ ਲਾਈ ਚਾਚੂ ਹੋਵੇ ਤਾਂ ਨਹੀਂ ਆ ਜਾ, ਮੈਂ ਵੀ ਮਾਰ ਲਾਂ ਡੰਗਰ ਪਸ਼ੂ ਕੋਣੀ ਨਿਗਾ ਭੈਣ ਦਾ, ਕੱਲ ਤਾਂ ਗੇੜੀ ਨਹੀਂ ਵੱਜਿਆ ਤੈਨੂੰ ਹੈ ਓਏ ਅਰਜਨ।
ਹਾਂਜੀ ਹਾਂਜੀ ਤਾਇਆ ਜੀ।
ਉਹ ਚਾਚੂ ਗੁੱਡੀ ਦੀ ਪੜ੍ਹਾਈ ਕਿਵੇਂ ਚੱਲਦੀ ਆ ਓਏ?
ਉਹ ਮਾਲਕ ਦੀ ਕਿਰਪਾ ਨਾਲ ਵਧੀਆ ਜੀ।
ਅੱਛਾ ਚੱਲ ਸ਼ੁਕਰ।
ਹਾਂਜੀ ਸ਼ੁਕਰ ਆ, ਬਾਕੀ ਤੁਹਾਡਾ ਸਾਥ ਬਹੁਤ ਹੈ ਸਾਨੂੰ।
ਉਹ ਮੈਂ ਕਹਿਣਾ ਵਧੀਆ, ਚੱਲ ਪੜ੍ਹ ਲਿਖ ਕੇ ਕਿਸੇ ਆਪਦੇ ਕਿੱਤੇ ਲੱਗ ਜੂ ਕਿ ਨਹੀਂ, ਕਿਸੇ ਵਧੀਆ ਗਾਹਾਂ ਟਿਕਾਣਾ ਮਿਲ ਜਾਂਦਾ।
ਹਾਂਜੀ ਹਾਂਜੀ, ਮੈਨੂੰ ਵੀ ਇਹੀ ਆਸ ਆ ਜੀ ਆਪਣੀ ਕੁੜੀ ਤੋਂ ਹਨਾ, ਵੀ ਤੁਹਾਨੂੰ ਵੀ ਪਤਾ ਹਨਾ ਵੀ ਮਸਾਂ ਪਾਲੀ ਆ ਮੈਂ।
ਹਾਂ
ਮੇਰੇ ਮਾਂ ਪਿਓ ਦੇ ਜਾਣ ਤੋਂ ਬਾਅਦ ਇੱਕ ਤੁਸੀਂ ਸਹਾਰਾ ਸੀ ਜਿਨ੍ਹਾਂ ਨੇ ਸਾਨੂੰ ਧੱਕਿਆ ਨਹੀਂ।
ਹਾਂ ਸਹੀ ਗੱਲ। ਉਹ ਚੱਲ ਕੋਈ ਨਹੀਂ, ਇਹ ਤਾਂ ਰੱਬ ਰੱਖਾ, ਉਹ ਰੱਬ ਜਿਹਨੇ ਕਹਿੰਦਾ ਚੁੰਝ ਦਿੱਤੀ ਆ ਉਹ ਖਾਣ ਨੂੰ ਵੀ ਦਿੰਦਾ, ਇਹ ਤਾਂ ਕੁਛ ਨਹੀਂ, ਅਸੀਂ ਕੌਣ ਹੁੰਦੇ ਆ ਤੈਨੂੰ ਦੇਣ ਵਾਲੇ, ਇਹ ਤਾਂ ਰੱਬ ਹੈ।
ਹਾਂਜੀ ਹਾਂਜੀ
ਹਾਂ ਰੱਬ ਦਾ ਨਾਮ ਲੈ ਵੀ ਉੱਠਦੇ ਪੈਂਦੇ, ਰੱਬ ਆਪ ਹੀ ਦੇਖਦਾ ਹੈ, ਅੱਜ ਨਹੀਂ ਕੱਲ ਕਿ ਨਹੀਂ।
ਹਾਂਜੀ ਹਾਂਜੀ। ਬਾਕੀ ਹੁਣ ਨਾ ਜੀ ਮੈਂ ਕਦੇ ਕਦੇ ਮੈਂ ਮੈਨੂੰ ਨਾ ਕਦੇ ਕਦੇ ਰੋਣਾ ਆ ਜਾਂਦਾ ਜੀ ਵੀ ਜਿਵੇਂ ਹਨਾ ਤੁਸੀਂ ਸਾਡਾ ਕੀਤਾ, ਜੇ ਕੋਈ ਹੋਰ ਹੁੰਦਾ ਸਾਨੂੰ ਧੱਕ ਦਿੰਦਾ।
ਹਾਂ ਉਹ ਲੈ ਹੈ ਬੌਲਾ ਨਾ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਹੈ ਬੌਲੀਆਂ ਗੱਲਾਂ।
ਬਹੁਤ ਔਖਾ ਪਾਲਿਆ ਜੀ ਮੈਂ ਮੇਰੀ ਭੈਣ ਨੂੰ, ਮੈਨੂੰ ਐ ਹੁੰਦਾ ਕਿ ਉਹਨੂੰ ਚੰਗਾ ਘਰ-ਬਾਰ ਮਿਲ ਜੇ। ਬਾਕੀ ਤੁਸੀਂ ਨਾਲ ਖੜੇ ਹੋਣਾ ਜੀ ਬਹੁਤ ਆ ਜੀ ਮੈਨੂੰ ਇੰਨਾ ਹੀ।
ਹਾਂ ਮੇਰੀ ਗੱਲ ਸੁਣ, ਜੇ ਕੋਈ ਪੰਜੀ ਸਿੱਕੀ ਦੀ ਲੋੜ ਹੁੰਦੀ ਐ ਇੱਧਰ ਆ ਕੇ ਮੈਂ ਤਾਂ ਚੁੱਪਚਾਪ ਜੀ ਲੈ ਲਿਆ ਕਰ, ਤੇਰੀ ਮਾਸੀ ਸਾਹਮਣੇ ਉਹਦਾ ਤੈਨੂੰ ਪਤਾ ਭੈਣ ਦਾ ਊਈਂ ਰੌਲਾ ਜਿਹਾ ਪਾ ਲੈਂਦੀ ਆ ਬੌਲੀ।
ਕੋਈ ਨਾ ਜੀ।
ਹਾਂ ਤੂੰ ਐਂ ਕਰ ਮੇਰਾ ਪੁੱਤ, ਐਂ ਇੱਧਰ ਕਰਕੇ ਡੰਗਰਾਂ ਡੁੰਗਰਾਂ ਆਇਆ, ਚਾਹ ਚੂ ਪੀ ਲੈ ਫਿਰ। ਉਧਰ ਕੀ ਕਹਿੰਦੇ ਹੁੰਦੇ ਨੇ ਆਪਣਾ, ਅੱਜ ਘਰੇ ਨਹੀਂ ਗਿਆ ਤੂੰ? ਏ
ਮੈਂ ਪਹਿਲਾਂ ਆਇਆ ਸੀ, ਤੁਹਾਨੂੰ ਪਤਾ ਜੀ, ਪਹਿਲਾਂ ਮੈਨੂੰ ਕੰਮ ਜ਼ਰੂਰੀ ਹੈ ਜੀ।
ਚੱਲ
ਉਹ ਭੈਣ ਵੀ ਉਡੀਕਦੀ ਹੋਣੀ ਆ, ਮੈਂ ਘਰੇ ਜਾਣਾ ਜੀ ਬਾਅਦ ਚ।
ਹਾਂ ਆ ਗਈ ਹੋਣੀ ਗੁੱਡੀ ਤਾਂ ਹੁਣ।
ਹਾਂ, ਉਹਨੂੰ ਚਾਹ ਚੂ ਕਰਕੇ ਦੇਣੀ ਹੈ ਜੀ, ਥੱਕੀ ਆਉਂਦੇ ਨੇ ਵਿਚਾਰੀ ਉੱਥੋਂ ਕਾਲਜ ਚੋਂ।
ਹਾਂ ਉਹ ਪੜ੍ਹਾਈ ਅੱਜ ਕੱਲ ਬਾਹਲੀ ਆ, ਭੈਣ ਦਾ ਖਸਮ ਸਾਡੇ ਵਾਲਾ ਤਾਂ ਤੀਜੇ ਦਿਨ ਪੇਪਰ ਨੇ ਠੂ, ਕਦੇ ਕੀ ਕਦੇ ਕੀ, ਊਈਂ ਮਰੀ ਜਾਂਦਾ ਕਪੌੜ।
ਹਾਂਜੀ। ਹਾਂਜੀ, ਕੋਈ ਨਾ ਜੀ, ਤੁਸੀਂ ਜਾਓ ਤਾਇਆ ਜੀ, ਉਹ ਤੁਸੀਂ
ਤਿੰਨ ਵਾਰ ਫੇਲ ਹੋ ਗਿਆ ਮੇਰੇ ਛਾਲੇ ਨੇ, ਤੀਹ ਹਜ਼ਾਰ ਰੁਪਇਆ ਖਰਾਬ ਕਰਤਾ ਉਹਨੇ ਮੇਰਾ।
ਹਾਂਜੀ, ਤੁਸੀਂ ਨਾ ਉਰੇ ਆਇਆ ਕਰੋ ਬਸ, ਤੁਸੀਂ ਜਾਓ ਜੀ, ਕੋਈ ਗੱਲ ਨਹੀਂ।
ਚੱਲ ਕਰ ਲਾ ਮੇਰਾ ਸੀ, ਜਿਉਂਦਾ ਰਹਿ ਭਾਈ।
ਹਾਂਜੀ ਹਾਂਜੀ, ਠੀਕ ਆ ਜੀ। ਰੱਬਾ ਇਹੋ ਜਿਹੇ ਮਾਲਕ ਸਾਰਿਆਂ ਨੂੰ ਦੇਈ। ਕਿੰਨੇ ਚੰਗੇ ਨੇਗੇ ਚਾਚੇ ਹੁਣੀ।
ਲੈ ਬੱਬੂ ਵੀ ਕਦੋਂ ਦਾ ਗਿਆ, ਮੁੜ ਕੇ ਆਇਆ ਨਹੀਂ ਹੈਗਾ। ਆ ਜਾਂਦਾ ਰੋਟੀ ਰੂਟੀ ਖਾ ਲੈਂਦਾ, ਰੋਟੀ ਦਾ ਤਾਂ ਨਾਂ ਨਹੀਂ ਲੈਂਦਾ ਮੁੰਡਾ, ਪਤਾ ਨਹੀਂ ਬਾਹਰੇ ਕੀ ਖਾਂਦਾ ਪੀਂਦਾ ਰਹਿੰਦਾ। ਵੀ ਵੀਹ ਵਾਰੀ ਕਹਿ ਤਲੀਆਂ ਚੀਜ਼ਾਂ ਨਾ ਖਾਇਆ ਕਰ ਪੁੱਤ, ਜਮੀ ਸੁੱਕ ਕੇ ਪਿੰਜਰੇ ਵਰਗਾ ਹੋਇਆ ਪਿਆ।
ਚੱਲ ਛੋਕਰਾ ਚਟਨੀ ਜਿਹਨੂੰ ਮੈਂ ਇਹਦਾ ਡੁੰਗਲਿਆ ਧਨੀਆ ਹੈ,
ਹੋਰ ਡੁੰਗਣੇ ਨੀ, ਤੂੰ ਤਾਂ ਕਹਿੰਦਾ ਜਦੋਂ ਮੈਂ ਸਬਜ਼ੀ ਨਹੀਂ ਖਾਂਦਾ, ਹੁਣ ਮੈਂ ਕਿਹਾ ਚਟਣੀ ਅੱਡ ਰਗੜਨੀ ਪਊ ਤੇਰੇ ਵਾਸਤੇ।
ਧਨੀਆ ਥੋੜਾ ਪਾਈ, ਗੱਡਾ ਵੱਧ ਪਾ ਲਈ।
ਕੋਈ ਨਾ, ਹਰੀਆਂ ਮਿਰਚਾਂ ਪਾ ਦਾਂ?
ਹਾਂ ਅਰਜਨ ਆ ਗਿਆ ਉਹ ਤਾਂ ਚੱਲ।
ਅੱਛਾ, ਅਰਜਨ ਲਿਆ ਨੀ ਸਬਜ਼ੀ ਕੋਈ ਖੇਤੋਂ ਚੀਜ਼?
ਖੇਤੋਂ ਚੀਜ਼ ਕੀ ਲਾਉਣੀ ਆ ਕਰਕੇ ਤਾਂ ਸਪਰੇਅ ਆਇਆ ਉਹ।
ਮੂਲੀਆਂ ਮਾਲੀਆਂ ਪੱਟ ਲਿਆਉਂਦਾ ਉੱਥੋਂ।
ਹੂੰ ਮੂਲੀਆਂ ਪੱਟ ਲਿਆਉਂਦਾ ਭਾਵੇਂ ਦਾ ਕਿੰਨਾ ਪਜਾਇਆ ਕਰ, ਗੇੜਾ ਗੂੜਾ ਮਾਰਿਆ ਉੱਥੋਂ ਪੱਟ ਲਿਆ ਹੈ।
ਹੋਰ ਮੈਂ ਮੈਂ ਤਾਂ ਰੋਜ਼ ਹੀ ਖੇਤ ਜਾਂਦੀ ਆ,
ਹੂੰ ਕੱਲ ਨੂੰ ਵਕਤ ਚੱਲੀ ਮੇਰੇ ਨਾਲ, ਨਾਲੇ ਤਾਂ ਉੱਥੋਂ ਸਬਜ਼ੀ ਭਾਜੀ ਜੀ ਪੱਟ ਲਈ, ਨਾਲੇ ਕੋਈ ਅਰਜਨ ਲੈ ਜੂ ਥੋੜਾ ਜਿਹਾ, ਚੱਲ ਉਹਦੇ ਘਰੇ ਉਹ ਹੁੰਦਾ ਹੈ।
ਮੈਂ ਇੱਥੋਂ ਨੀ ਜਾਂਦੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ?
ਕਰਿਆ ਸੰਨੀ ਓਏ?
ਹਾਂਜੀ, ਕਰਿਆ ਤਾਇਆ ਜੀ।
ਚੱਲ ਵਧੀਆ ਹੋਇਆ। ਹੋਰ ਬਾਈ ਜਾ, ਇਹਨੂੰ ਐ ਕਰ ਅਰਜਨ ਨੂੰ ਚਾਹ ਲਿਆ ਦੇ ਭੱਜ ਕੇ।
ਹਾਂ ਵਧੀਆ ਜੀ।
ਲਿਆ ਦਨੀ ਆਪਣੇ ਮੁਰਗਿਆਂ ਨੂੰ ਦਾਣੇ ਸੱਟਦੇ ਸੀਗੇ।
ਹਾਂ, ਸਿਰ ਤੇ ਸੀਗੇ ਜੀ।
ਅੱਛਾ
ਅਰਜਨ ਇੱਧਰ ਬਹਿ ਜਾ, ਉੱਤੇ ਆ ਜਾ, ਭੱਜਿਆ ਜਾ।
ਨਾ ਕੋਈ ਨਾ ਤਾਇਆ ਜੀ, ਕੋਈ ਗੱਲ ਨਹੀਂ।
ਉਹ ਫੇਰ ਕੀ ਹੁੰਦਾ, ਆ ਜਾ, ਠੰਡ ਦਾ ਟਾਈਮ ਆ, ਆ ਜਾ।
ਉਹ ਨਹੀਂ, ਠੀਕ ਆ ਜੀ, ਉਰੇ ਵਧੀਆ ਹੈਗਾ।
ਅੱਛਾ
ਮੈਂ ਬਰੋਬਰ ਨਹੀਂ ਬਹਿਣਾ ਹੁੰਦਾ ਜੀ ਵੱਡਿਆਂ ਦੇ।
ਉਹ ਐ ਲੈ ਭਾਵੇਂ ਦਾ ਹੈ ਦੱਸ, ਉਹੀ ਬੌਲੀਆਂ ਗੱਲਾਂ ਤੇਰੀ। ਹੋਰ ਦੱਸ ਕੀ ਬਣਦਾ, ਕੋਈ ਨਵੀਂ ਤਾਜੀ?
ਵਧੀਆ।
ਕੋਈ ਮੇਰਾ ਨਹੀਂ ਖੇਤ ਸੱਜਗੀ ਸਾਥੀ ਹੈ?
ਹਾਂ ਜੀ, ਤੁਹਾਨੂੰ ਪਤਾ ਹਾਲੇ ਤਾਂ ਗੁੱਡੀ ਦਾ ਕਰਨਾ ਆਪਣੀ ਦਾ, ਭੈਣ ਦਾ, ਉਦੋਂ ਬਾਅਦ ਦੇਖਾਂਗੇ ਜੀ।
ਹੂੰ
ਲੈ ਚਾਹ ਪੀ ਲੈ ਪੁੱਤ, ਤੂੰ ਤਾਂ ਨਹੀਂ ਪੀਣੀ?
ਨਾ ਮੈਂ ਨਹੀਂ ਪੀਂਦਾ ਚਾਹ, ਮੇਰਾ ਤਾਂ ਸੱਚੀ ਮਨ ਹੀ ਨਹੀਂ ਕਰਦਾ ਚਾਹ ਚੁ ਪੀਣ ਨੂੰ।
ਤੇਰੇ ਕਾਹਨੂੰ ਲੰਘਦੀ ਆ ਚਾਹ?
ਮੈਂ ਤਾਂ ਉਧਰ ਡੇਰੇ ਕਣੀ ਗਿਆ ਸੀ ਅੱਜ, ਉੱਥੇ ਉਹ ਸੀਗੇ ਬ੍ਰੈਡ ਜੇ ਬਣੇ ਹੋਏ ਸੀਗੇ, ਭਾਵੇਂ ਦਾ ਮੈਂ ਤਾਂ ਦੋ ਖਾ ਲਏ, ਮੇਰਾ ਸਾਲਾ ਤੇਜ਼ਾਬ ਜੀ ਨਹੀਂ ਭਰਨੋਂ ਹਟਦਾ।
ਮੈਂ ਤੈਨੂੰ ਵੀਹ ਵਾਰੀ ਕਿਹਾ ਵੀ ਖਾਇਆ ਨਾ ਕਰ ਬ੍ਰੈਡ।
ਕੈਪਸੂਲ ਪਿਆ ਕਰੇ ਕੋਈ ਤੇਜ਼ਾਬ ਦਾ?
ਕੈਪਸੂਲ ਹੁਣ ਕੈਪਸੂਲ ਨੂੰ ਚੱਲ ਪਾ।
ਕਿ ਡਾਕਟਰ ਤੇ ਜਾਵਾਂ?
ਕੋਈ ਨਾ ਪਿਆ ਦੇ ਦੂੰਗੀ ਕੈਪਸੂਲ। ਵੀਹ ਵਾਰੀ ਕਿਹਾ ਖਾਇਆ ਨਾ ਕਰ ਤਲੀਆਂ ਹੋਈਆਂ ਚੀਜ਼ਾਂ ਦਾ, ਛੱਡਦਾ ਨਹੀਂ ਖਾਣੇ।
ਹਾਂ ਆਪਾਂ ਇਹਦਾ ਠੰਡੀ ਠੰਡੀ ਜੀ ਕਰਕੇ ਪੀ ਜਾਨਾਗਾ।
ਮੈਨੂੰ ਕਾਹਲੀ ਆ ਤਾਇਆ ਜੀ, ਉਹ ਕੁੜੀ ਆ ਰਹੀ ਆ ਆਪਣੀ ਘਰੇ ਲਵੀ, ਉਹਨੂੰ ਦੇਖਣਾ ਜਾ ਕੇ, ਤੁਹਾਨੂੰ ਪਤਾ ਜਵਾਕੜੀ ਭੁੱਖੀ ਹੋਣੀ ਆ।
ਅੱਛਾ ਅੱਛਾ ਇਹ ਤਾਂ ਹੈ।
ਆਲੂ ਪਾ ਲਾਂ ਦੋ ਚਾਰ ਗਾਜਰਾਂ ਚ,
ਗਾਜਰਾਂ ਚ ਕੋਈ ਮਰਜ਼ੀ ਪਾ, ਤੇਰੀ ਮਰਜ਼ੀ ਆ, ਮੈਂ ਕਿਹੜਾ ਖਾਣੀਆਂ ਨੇ ਹੈ। ਇਹਨੂੰ ਤਾਂ ਧੋ ਹੀ ਲਿਆ ਕਰਨਾ, ਮੈਂ ਤਾਂ ਆਲੂ ਨੇ
ਫੇਰ ਛਿੱਲ ਕੇ ਧੋ ਲੂੰ।
ਛਿੱਲ ਕੇ ਧੋ ਲੂ ਇਹ।
ਚੰਗਾ ਤਾਇਆ ਜੀ, ਫੇਰ ਮਾਰੂੰਗਾ ਜੀ ਮੈਂ ਗੇੜਾ, ਮੈਂ ਮਾੜਾ ਜਾਇਆ ਮੈਂ ਜੀ ਘਰੇ।
ਹਾਂ ਜਾਇਆ ਕੋਈ ਨਾ, ਭੱਜ ਕੇ। ਹਾਂ ਜਾਇਆ ਜਾਇਆ, ਫਿਰ ਆਪਾਂ ਚੱਲ ਕੇ ਆਉਣਾ ਸੀਗਾ। ਚੰਗਾ ਥੋੜਾ ਟਾਈਮ ਨਾਲ ਆ ਜੀ।
ਦੇਖ ਕਿੰਨਾ ਸਿਆਣਾ ਭੈਣ ਦਾ, ਆਪਣੇ ਵਾਲੇ ਬੱਬੂ ਨੂੰ ਹੀ ਨਹੀਂ ਅਕਲ ਹੈਗੀ, ਤਾਇਆ ਜੀ ਤੋਂ ਬਿਨਾਂ ਨਹੀਂ ਬੋਲਦਾ ਕਦੇ। ਉਹਨੇ ਮੇਰੇ ਛਾਲੇ ਨੇ ਜੀ ਕਿਹਾ ਮੈਨੂੰ?
ਉਹ ਹੁਣ ਪੜਦਾ ਹੈ, ਹੁਣ ਤੈਨੂੰ ਪਤਾ ਨਵੇਂ ਮੁੰਡਿਆਂ ਦੀ ਗੱਲ ਦਾ।
ਨਮ ਅੱਛਾ, ਨਵੇਂ ਮੁੰਡੇ ਭੈਣ ਦਾ ਜੀ ਨਹੀਂ ਕਹਿੰਦੇ ਕਿਸੇ ਨੂੰ ਹੈ?
ਨਾ, ਕੋਈ ਨਹੀਂ ਜੀ ਕਹਿੰਦਾ।
ਅੱਛਾ ਹਾਂ।
ਉਹ ਆਪਣਾ ਤਾਂ ਮੁੰਡਾ ਸਲੋਕਾਂ ਨਾਲ ਲੱਕ- ਵੱਧ ਵੱਧ ਸਿਆਣਾ ਹੈ, ਕਦੇ ਖਾਂਦਾ ਨਹੀਂ ਪੀਂਦਾ ਨਹੀਂ ਹੈਗਾ।
ਹੂੰ, ਕਿਉਂ ਬਿਮਾਰ ਆ ਉਹ?
ਹਾਂ, ਆ ਲੋਕ ਸੌ ਨਸ਼ਿਆਂ ਪੱਤਿਆਂ ਤੇ ਲੱਗੇ ਪਏ ਨੇ।
ਕਿਉਂ ਨਹੀਂ ਖਾਂਦਾ ਪੀਂਦਾ? ਅੱਛਾ, ਉਹ ਨਸ਼ੇ ਪੱਤੇ ਵਾਲਾ ਦਾ ਭੈਣ ਦਾ ਹਜ਼ਾਰ ਪੰਜ ਚਾਰ ਸੌ ਖਾਂਦਾ ਉਹ ਤਾਂ ਹੱਥ ਨੂੰ ਹਜ਼ਾਰ ਨੂੰ ਥੁੱਕ ਲਾਇਆ ਆਉਂਦਾ ਹੈ।
ਤਾਂ ਦੇਖਿਆ ਆਪਣੇ ਮੁੰਡੇ ਨੂੰ ਕੋਈ ਚੀਜ਼ ਖਾਂਦੇ ਨੂੰ?
ਮੇਰਾ ਅੱਛਾ
ਹਾਏ, ਚੱਜ ਦੀ ਚੀਜ਼ ਖਾਂਦਾ ਹੋਣਾ, ਨਸ਼ੇ ਪੱਤੇ ਤਾਂ ਨਹੀਂ ਖਾਂਦਾ।
ਹੂੰ, ਭੈਣ ਦੀ ਬਹੁਤ ਪਰ- ਪਰਤਾ ਭਲਵਾਨ ਆ ਨਾ ਉਹ ਵੀ, ਖੁਰਾਕ ਹੀ ਖਾਈ ਜਾਂਦਾ ਦਿਨ ਰਾਤ ਉਹ।
ਕਰਤਾ ਭਲਵਾਨ।
ਕੋਈ ਦੁੱਧ ਪੀ ਲੈ ਭੈਣ ਦਾ, ਆਪਣੇ ਕਿਹੜਾ ਡੰਗਰ ਨਹੀਂ ਹੈਗਾ।
ਕੋਈ ਗੱਲ ਨੀ। ਨਾ ਇੰਨਾ ਹੁਣ ਕਮਾ ਕਮਾ ਕੇ ਕਿਸਰ ਤੇ ਚੱਕ ਕੇ ਲੈ ਕੇ ਜਾਏਗਾ?
ਉਹ ਕਮਾ ਕਮਾ ਕੇ ਭੈਣ ਦਾ ਸਾਰਾ ਫਿਰ ਇਉਂ ਸੁਰਲੀਆਂ ਚੀੜਾ ਦਿਆ ਹੈ।
ਇੱਕ ਜਵਾਕ ਆ ਲੈ ਦੇ ਕੇ।
ਫੇਰ ਕੀ ਕਰਾਂ ਮੈਂ ਉਹਦਾ?
ਫੇਰ ਲੈ ਕੇ ਦੇ ਕੇ ਕਰਨਾ ਕੀ ਆ ਹੁਣ, ਖਾ ਪੀ ਨੂੰ ਫੇਰ ਕੀ ਤੇਰਾ ਕੁਛ ਘਟ ਜੂਗਾ?
ਦੱਸ ਤਾਂ ਦੇ ਕੀ ਕਰਾਂ। ਊਂ ਘਟ ਜੂਗਾ ਭੈਣ ਦਾ, ਇਹੋ ਜੀਆਂ ਨੇ ਸ਼ਹਿ ਦੇ ਕੇ ਦੇ ਕੇ ਫੇਰ ਤੇਰੇ ਵਰਗਿਆਂ ਦੇ ਸ਼ਹਿਰ ਵਾਲੀ ਭੈਣ ਦਾ ਨਸ਼ਿਆਂ ਤੇ ਲੱਗਦਾ ਜਵਾਕ।
ਕਿਧਰੇ ਨੀ ਲੱਗਦਾ, ਮੈਨੂੰ ਮਾਣ ਆ ਮੇਰੇ ਮੁੰਡੇ ਤੇ।
ਮਾਣ ਆ ਉਹਦੇ ਭੈਣ ਦੀ ਡਾਂਗ।
ਹੂੰ।
ਗੁਰਦਾਸ ਮਾਨ ਆ ਨਾ ਉਹ, ਮਾਨ ਆ ਉਹ।
ਆਹੋ, ਵਗ ਜਾ ਵਗ ਜਾ ਤੂੰ।
ਹਾਂ, ਮੈਨੂੰ ਤਾਂ ਕਹੇਗੀ ਉਹ।
ਕੰਮ ਦਾ ਨੀ ਕਰਨਾ। ਆਹੋ, ਕੰਮ ਤਾਂ ਕੋਈ ਕਰਨਾ ਨੀ, ਵਿਹਲਾ ਕਦੇ ਉਹ ਅਹ, ਤਖਤ ਪੋਸ ਤੇ ਜਾ ਬੈਠਿਆ, ਕਦੇ ਉਹਦੇ ਤੇ ਬੈਠਿਆ। ਵੀ ਘਰੇ ਤੂੰ ਮਾੜਾ ਮੋਟਾ ਮਨਾ ਕੰਮ ਕਰ ਲੈ ਭਲਿਆ ਮਾਨਸਾ।
ਨਿੱਕੀਏ।
ਆ ਗਏ ਵੀਰੇ ਤੁਸੀਂ?
ਹਾਂ ਭੈਣੇ, ਆ ਗਿਆ ਮੈਂ। ਹੋ ਕਦੋਂ ਕਾ ਗਈ ਸੀ ਤੂੰ ਭੈਣੇ?
ਬਸ ਵੀਰੇ, ਹੁਣੀ ਆਈ ਸੀ ਮੈਂ।
ਚਾਹ ਤਾਂ ਨਹੀਂ ਕੀਤੀ ਤੂੰ?
ਚਾਹ ਤਾਂ ਮੈਂ ਕਰ ਲਈ ਵੀਰੇ।
ਓਹੋ, ਮੈਂ ਤਾਂ ਤੇਰੇ ਵਾਸਤੇ ਭੈਣੇ ਭੱਜਿਆ ਭੱਜਿਆ ਸੀ, ਮੈਂ ਕਿਹਾ ਲੈ ਮੇਰੀ ਭੈਣ ਭੁੱਖੀ ਹੋਊਗੀ।
ਮੈਂ ਤੁਹਾਨੂੰ ਲਿਆ ਕੇ ਦਵਾਂ ਵੀਰੇ ਚਾਹ?
ਅਹ ਚੱਲ ਲਿਆ ਦੇ। ਸਿਆਣੀ ਹੋਈ ਜਾਂਦੀ ਹੈ ਤੈਨੂੰ ਮੇਰੀ ਭੈਣ ਮੇਰੀ।
ਆ ਲਓ ਵੀਰੇ, ਚਾਹ ਪੀ ਲਓ।
ਹੋਰ ਭੈਣੇ, ਪੜ੍ਹਾਈ ਠੀਕ ਆ ਤੇਰੀ?
ਹਾਂ ਵੀਰੇ, ਪੜ੍ਹਾਈ ਤਾਂ ਵਧੀਆ ਚੱਲੀ ਜਾਂਦੀ ਆ। ਵੀਰੇ, ਹੁਣ ਨਾ ਫੀਸ ਭਰਨੀ ਆ, ਮੈਡਮ ਬੋਲਦੇ ਸੀ ਮੈਨੂੰ।
ਕੋਈ ਨਾ ਭੈਣੇ, ਫੀਸ ਭਰਦਾ। ਕਿੰਨੀ ਫੀਸ ਆ?
ਵੀਰੇ, ਪੰਜ ਹਜ਼ਾਰ ਰੁਪਈਆ।
ਕੋਈ ਨਾ ਭੈਣ ਮੇਰੇ, ਮੈਂ ਆਪੇ ਕਰ ਲੂੰਗਾ ਕੁਛ ਨਾ ਕਹੀ ਲਪਸੀਲਾ ਕਿਸੇ ਪਾਸੋਂ, ਮੈਂ ਤਾਏ ਤੋਂ ਮੰਗ ਲੂੰਗਾ ਕੋਈ ਨਾ ਪੈਸੇ। ਮੇਰੀ ਭੈਣ, ਦਿਨ ਰਾਤ ਮਿਹਨਤ ਕਰ, ਤੂੰ ਪੜ੍ਹ, ਮੈਂ ਤੈਨੂੰ ਅਫਸਰ ਬਣਿਆ ਦੇਖਣਾ ਚਾਹੁੰਦਾ।
ਵੀਰੇ, ਕੱਲ ਨੂੰ ਲਾਸਟ ਡੇਟ ਹੀ ਆ, ਜੇ ਨਾ ਫੀਸ ਭਰੀ ਨਾ, ਮੈਡਮ ਕਹਿੰਦੀ ਤੇਰਾ ਨਾਮ ਕੱਟ ਦੂੰ ਮੈਂ।
ਨਹੀਂ ਨਹੀਂ ਭੈਣੇ, ਤੇਰਾ ਨਾਂ ਨਹੀਂ ਕੱਟਣ ਦਿੰਦਾ ਮੈਂ, ਕੋਈ ਗੱਲ ਨਹੀਂ, ਮੈਂ ਕਹਿ ਦੇਣਾ ਤਾਏ ਨੂੰ ਨਹੀਂ ਜਾ ਕੇ। ਤੇ ਮੇਰੀ ਭੈਣ, ਟੈਨਸ਼ਨ ਲੈਣੀ ਕਿਸੇ ਗੱਲ ਦੀ, ਤੈਨੂੰ ਪਤਾ ਤਾਂ ਹੈਗਾ ਭੈਣ ਮੇਰੀ, ਇੱਕ ਤੂੰ ਹੀ ਆ ਸਹਾਰਾ ਮੇਰਾ।
ਠੀਕ ਹੈ ਵੀਰੇ।
ਮਾਂ ਪਿਓ ਦੇ ਜਾਣ ਤੋਂ ਬਾਅਦ ਮੈਨੂੰ ਪਤਾ ਮੈਂ ਤੈਨੂੰ ਕਿਵੇਂ ਹਨਾ ਰੱਖਿਆ, ਤੇ ਮੈਨੂੰ ਮਾਣ ਆ ਮੇਰੀ ਸੋਹਣੀ ਭੈਣ ਤੇ।
ਕੋਈ ਨਾ ਵੀਰੇ, ਤੂੰ ਟੈਨਸ਼ਨ ਨਾ ਲੈ, ਮੈਂ ਤੇਰਾ ਮਾਣ ਨਹੀਂ ਤੋੜਦੀ।
ਐਂ ਤਾਂ ਮੈਨੂੰ ਯਕੀਨ ਆ ਮੇਰੀ ਸੋਹਣੀ ਭੈਣ ਤੇ, ਮੇਰੀ ਸੋਹਣੀ ਭੈਣ ਕਦੇ ਮੇਰਾ ਮਾਣ ਨਹੀਂ ਤੋੜਦੀ। ਕੋਈ ਨਾ ਭੈਣ ਮੇਰੀ, ਤੂੰ ਟੈਨਸ਼ਨ ਨਾ ਲੈ, ਮੈਂ ਹੁਣੇ ਤਾਇਆ ਜੀ ਨੂੰ ਕਹਿਣਾ ਤੇ ਹੁਣੇ ਪੈਸਿਆਂ ਦਾ ਹੱਲ ਕਰਕੇ ਦੇ ਦੇਣਗੇ ਉਹ।
ਕੋਈ ਨਾ ਵੀਰੇ, ਤੁਸੀਂ ਵੀ ਜਮਾਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਸਾਰੇ ਸੁਪਨੇ ਪੂਰੇ ਕਰੂੰ।
ਮੈਨੂੰ ਪਤਾ ਮਾਂ ਪਿਓ ਦੇ ਜਾਣ ਤੋਂ ਬਾਅਦ ਹਨਾ ਮੈਂ ਤੈਨੂੰ ਕਿਵੇਂ ਪਾਲਿਆ, ਤੇ ਮੇਰੀ ਭੈਣ ਮੈਂ ਤੈਨੂੰ ਅਫਸਰ ਲੱਗਿਆ ਦੇਖਣਾ ਚਾਹੁੰਦਾ।
ਕੋਈ ਨਾ ਵੀਰੇ, ਕਦੇ ਮੈਂ ਅਫਸਰ ਵੀ ਬਣੂ।
ਹਾਂ, ਕੋਈ ਨਾ ਭੈਣ ਮੇਰੇ, ਤੂੰ ਕੰਮ ਕਰ ਲੈ, ਅਹ ਅੰਦਰ ਵਗ ਜਾ, ਮੈਂ ਜਾਣਾ ਤਾਇਆ ਜੀ ਕੋਲੇ ਤੇ ਮੈਂ ਹੁਣੇ ਲੈ ਕੇ ਆਉਣਾ ਪੈਸੇ ਦਾ ਹੱਲ ਕਰਕੇ।
ਠੀਕ ਹੈ ਵੀਰੇ।
ਹੇ ਸੱਚਾ ਪਾਤਸ਼ਾਹ, ਸਾਡੇ ਭੈਣ ਭਰਾਵਾਂ ਚ ਐਵੇਂ ਹੀ ਪਿਆਰ ਰੱਖੀ।
ਹੈ ਰਣਜੋਤ, ਜੇ ਹੋਈ ਕੋਈ ਕੱਟੀ ਦੇਖ ਲੈ, ਕੋਈ ਹੈਗੀ ਆ ਨਿਗਾਹ ਚ ਹੈ?
ਹਾਂਜੀ। ਦੇਖ ਲੈਨੇ ਆ।
ਆਪਾਂ ਮਾਰ ਦਾਂਗੇ ਸੌਦਾ ਹੋਰ ਯਾਰ, ਨਾਲੇ ਦੋ ਰੁਪਏ ਤੇਰੇ ਬਣ ਜਾਣਗੇ।
ਬਹਾਦਰ ਕੋਲੇ ਖੜੀ ਹੈ ਕੱਟੀ।
ਬਹਾਦਰ ਕੋਲੇ ਆ?
ਹੂੰ।
ਕੀ ਕਹਿੰਦਾ, ਕੀ ਮੰਗਦਾ ਮੁੱਕਦਾ, ਕਿੰਨੇ ਕ ਟਾਈਮ ਦੀ ਹੈ?
ਮੰਗਦੀ ਤਾਂ ਪੁੱਛੇ ਨੂੰ, ਕਹਿੰਦਾ ਸੀ ਵੇਚਣੀ।
ਤਾਇਆ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ। ਤਾਂ
ਹਾਂ, ਚੜ ਗਈ।
ਓਹੋ, ਕਿੱਧਰੋਂ ਆਉਣਾ ਹੈ ਦੱਬੀ ਓਏ?
ਘਰੋਂ ਆਇਆ ਜੀ।
ਅੱਛਾ, ਅਜੇ ਗਿਆ ਨਹੀਂ ਉਧਰ?
ਨਾ ਜੀ, ਉਹ ਘਰੋਂ ਕੰਮ ਜਿਹਾ ਪੈ ਗਿਆ ਸੀਗਾ ਜੀ।
ਅੱਛਾ, ਗੁੱਡੀ ਆ ਗਈ ਕਾਲਜੋਂ?
ਹਾਂ, ਭੈਣ ਆ ਗਈ।
ਚੱਲ ਵਧੀਆ।
ਉਸੇ ਦੇ ਕੰਮ ਆਇਆ ਸੀਗਾ ਜੀ।
ਅੱਛਾ, ਐਂ ਕਰ, ਭੱਜ ਕੇ ਜਾ ਕੇ ਪੀਣਾ ਜਾਂ ਧਰਿਆ ਹੈ ਆਪਣਾ ਪੀਣਾ ਪਿਆ ਧਰਨ ਵਾਲਾ।
ਉਹ ਕੰਮ ਆਇਆ ਸੀ ਮੈਂ ਤੁਹਾਡੇ ਕੋਲੇ ਜੀ, ਪਹਿਲਾਂ ਉਹ ਕਰ ਦਿੰਦੇ ਜੀ। ਚਲੋ ਕੋਈ ਨਾ ਜੀ, ਜਿਵੇਂ ਤੁਸੀਂ।
ਆ ਐਂ ਕਰ, ਮੈਂ ਘਰੀ ਕਰਦਾ ਗੱਲ ਬਾਹਰੇ ਛੋ ਹਨਾ।
ਹਾਂ ਹਾਂ ਜੀ, ਹਾਂ, ਆ ਜਾਓ ਜੀ।
ਚੱਲ ਮੈਂ ਘਰੀ ਕਰਦਾ ਤੇਰਾ। ਇਹ ਵੀ ਮੁੰਡਾ ਬਾਹਲਾ ਹਿੰਮਤੀ ਆ ਸੱਚੀ ਹੁਣ।
ਹਾਂ, ਦੇਖਿਆ ਮੈਂ ਕੰਮ ਕੁਮ ਕਰ ਲਿਆ।
ਹਾਂ, ਇਹਦਾ ਭੈਣ ਦਾ ਕੰਮ ਨੂੰ ਤਾਂ ਸੁਰੀ ਆ ਵਿਚਾਰਾ ਨਾ ਹਨਾ, ਉਹੀ ਤੋਂ ਬੇ ਨਹੀਂ ਕਹਿੰਦਾ ਭੈਣ ਦਾ। ਸਾਡੇ ਵਾਲਾ ਇੱਕ ਦੂਜਾ ਮੇਰੇ ਵਾਲਾ ਮੁੰਡਾ ਭੈਣ ਦਾ ਯਾਰ ਐਡਾ ਬੇਬਤੀ, ਐਡਾ ਬੇਬਤੀ।
ਉਹ ਤਾਂ ਪੜਦਾ ਪੁੜਦਾ ਨਾ ਫਿਰ।
ਆ ਭੈਣ ਦਾ ਯਾਰ ਕਿਹੜਾ ਵਾ, ਤਿੰਨ ਵਾਰ ਤਾਂ ਫੇਲ ਹੋ, ਇੱਕ ਵਾਰ ਮੈਂ ਪੈਸੇ ਦੇ ਕੇ ਦਸਵੀਂ ਕਢਾਈ ਆਉਂਦੀ।
ਫੇਲ ਹੋ ਗਿਆ?
ਤਿੰਨ ਵਾਰ ਫੇਲ ਹੋ ਗਿਆ ਬਾਰਵੀਂ ਚ ਉਹ। ਆ
ਮੈਂ ਤਾਂ ਕਿਹਾ ਕਿਤੇ ਪੜ੍ਹੀ ਜਾਂਦਾ, ਬਹੁਤ ਪੜ੍ਹ ਗਿਆ ਉਹ ਫਿਰ ਤਾਂ।
ਆ ਪੜ ਗਿਆ ਕਿਹੜਾ ਭੈਣ ਦਾ ਖਸਮ ਪੜ ਗਿਆ, ਦਸਵੀਂ ਚ ਪੈਸੇ ਦੇ ਕੇ ਪਾਸ ਕਰਾਇਆ।
ਅੱਛਾ।
ਆ ਬਹੁ ਮੇਰਾ ਸੌਂ ਲੱਗੇ ਭੈਣ ਦਾ ਯਾਰ, ਕੁੱਤੇ ਦਾ ਹੱਡ ਇਹ ਜਾਓ, ਕੁੱਤੇ ਦੀ ਪੂੰਛ ਵਾਂਗੂ ਕਦੇ ਨਹੀਂ ਸਿੱਧਾ ਹੁੰਦਾ। ਉਹਦੀ ਮਾਂ ਜੀ ਨੇ ਉਹਨੂੰ ਭੈਣ ਦਾ ਦੇ ਦੇ ਪੈਸੇ, ਇਹੋ ਜਿਹਾ ਵਿਗਾੜ ਰੱਖਿਆ, ਥੂ ਦੇ ਦਿੰਦੀ ਆ ਉਹਦੀ ਪੈਸਾ।
ਦੇਖਣ ਨੂੰ ਤਾਂ ਯਾਰ ਸਿਆਣਾ ਲੱਗਦਾ, ਪੜ੍ਹਿਆ ਲਿਖਿਆ ਲੱਗਦਾ।
ਉਹ ਪੜਿਆ ਲਿਖਿਆ ਕਿਹੜਾ ਭੈਣ ਦਾ ਖਸਮ, ਸ਼ਹਿਰ ਜਾ ਕੇ ਰਹਿਣਾ ਸਹਿਣਾ ਆ ਗਿਆ। ਪਹਿਲਾਂ ਤਾਂ ਉਹੀ ਤੀ ਭਈਆਂ ਨਾਲ ਦਾ ਉਹ ਆ। ਤੂੰ ਬੇ ਕੱਟੀ ਗੌਰ ਚ ਕਰ ਚੰਗਾ, ਇੱਕ ਬੂਰੀ ਵੀ ਕਰ ਲੈ।
ਪਈਆਂ ਨਾਲ ਦਾ।
ਲੈ ਮੈਂ ਚੁਕਾਉਣੀ ਅਰਜਨ ਤੇ ਤੂੰ ਚੱਕਿਆ ਨਾ ਕੱਲੇ ਤੋਂ
ਪੁੱਛਦਾ ਪੁੱਛਦਾ।
ਕੋਈ ਨਾ ਕੋਈ ਨਾ ਤਾਈ ਜੀ, ਛੱਡ ਦੋ ਤੁਸੀਂ।
ਪੁੱਤ ਚੱਕਿਆ ਜਾਣਾ ਕੱਲੇ ਤੋਂ ਚੁਕਾ ਦਿੰਦੀ ਆ ਮੈਂ।
ਉਹ ਨਹੀਂ ਨਹੀਂ ਤਾਈ ਜੀ, ਤੁਸੀਂ ਏਦਾਂ ਕਰੋ, ਕੋਈ ਗੱਲ ਨੀ, ਤੁਸੀਂ ਉੱਧਰ ਕਰ ਲਓ। ਹਾਲੋ, ਤਾਇਆ ਜੀ ਵੀ ਆ ਗਏ।
ਆ ਚੁਕਾ ਦੇ ਨੂੰ ਕੱਟਾ ਕਣਕ ਦਾ ਵਿਆਹ ਲਿਆਉਂਦੀ
ਚੁਕਾ ਦੇਣਾ ਤੇਥੋਂ ਕਾਹਨੂੰ ਚੁਕਾਇਆ ਜਾਂਦਾ ਭੈਣ ਦਾ, ਕਿਸੇ ਕੰਮ ਨੂੰ ਤਾਂ ਪੂਰ ਚਾੜ ਦਿਆ ਕਰ।
ਆ। ਤੇਰੇ ਕਿਹੜਾ ਟੁੱਟੇ ਹੋਏ ਨੇ, ਮੇਰੇ ਤੇ ਚੜ ਜਾਣਾ ਦੂਸਰੇ ਗੱਲ ਨੂੰ।
ਇੱਕ ਪਾਣੀ ਦਾ ਗਲਾਸ ਲਿਆ ਦੇ ਭੈਣ ਦਾ, ਟੇਢੀ ਜੀ ਝਾਕਦੀ ਜਾਂਦੀ।
ਲਿਆ ਦਾਨੀ ਇੰਨੀ ਛੇਤੀ ਝਾਕੜਾ ਚੱਲ ਗਿਆ, ਸਿਆਲ ਦੇ ਮਹੀਨੇ ਕੌਣ ਪਾਣੀ ਪੀਂਦਾ ਹੁੰਦਾ?
ਹੂੰ, ਭੈਣ ਦਾ ਚਾਰ ਦੇ ਮਹੀਨੇ ਉੱਠਾ ਨਾ, ਮੈਂ ਵੀ ਅੱਠ ਨੌ ਮਹੀਨੇ ਦਾ ਅੰਦਰੋਂ ਹੀ ਚਲਾਵਾਂ ਪਾਣੀ ਨੂੰ ਹੈ। ਜਾਲਾ ਉਹੀ ਛਿਦਰਿਆਂ ਵਾਲੀਆਂ ਗੱਲਾਂ ਸਾਰੇ ਟੱਬਰ ਦੀਆਂ। ਹਾਂ ਹਾਂ ਅਰਜਨ,
ਉਹ ਤਾਇਆ ਜੀ, ਮੈਂ ਕੰਮ ਜਿਹਾ ਆਇਆ ਤੁਹਾਡੇ ਕੋਲੇ ਜੀ।
ਹਾਂ ਹਾਂ ਦੱਸ।
ਤੁਹਾਨੂੰ ਪਤਾ ਹਨਾ, ਆਪਣੀ ਕੁੜੀ ਪੜ੍ਹਦੀ ਆ ਕਾਲਜ 'ਚ।
ਹਾਂ
ਤੁਹਾਨੂੰ ਪਤਾ ਅੱਜ ਕੱਲ੍ਹ ਹਨਾ ਪੜ੍ਹਾਈ ਵੀ ਮਹਿੰਗੀ ਆ।
ਇਹਦਾ ਹੈ ਭੈਣ ਦਾ ਪੜ੍ਹਾਈ ਦਾ ਬਾਹਲਾ ਮੇਰਾ ਚਾਲਾ, ਪੜ੍ਹਾਈ ਦਾ ਆਪਣਾ ਜਵਾਕ ਜਿਹਦੀ ਭੈਣ ਦਾ ਤੀਜੇ ਦਿਨ ਕੁੜੱਚਦੇ ਨੇ ਪੈਸੇ ਲੈ ਜਾਂਦਾ ਉਹ ਵੀ।
ਹਾਂ ਜੀ ਹਾਂ, ਤੇ ਮੈਂ ਕਹਿੰਦਾ ਤੁਹਾਨੂੰ ਪੰਜ ਕੁ ਹਜ਼ਾਰ ਰੁਪਏ ਚਾਹੀਦਾ ਸੀ, ਕਰ ਦਿਓ ਤੁਸੀਂ, ਅਗਲੇ ਵਾਰੀ ਕੱਟ ਲਿਓ ਮੈਥੋਂ। ਆਪਣੀ ਕੁੜੀ ਦੀ ਜ਼ਿੰਦਗੀ ਦਾ ਸਵਾਲ ਆ ਜੀ, ਫੀਸ ਭਰਨੀ ਉਹਦੀ।
ਕਿੱਦੇ ਭਰਨੀ ਆ
ਉਹਦੀ ਕੱਲ੍ਹ ਨੂੰ ਭਰਨੀ ਹੈ ਜੀ।
ਯਾਰ ਫੀਸ? ਕੱਲ ਨੂੰ? ਅੱਜ ਤਾਂ ਨਹੀਂ ਦੇਖ, ਅੱਜ ਨਾ ਮੇਰੇ ਕੋਲ ਪੈਸਾ ਹੈ ਕੋਈ।
ਐਂ ਨਾ ਕਹੋ ਤਾਇਆ ਜੀ, ਮੈਂ ਕਿੱਥੇ ਜਾਊਂਗਾ, ਮੈਂ ਤਾਂ ਤੁਹਾਡੇ ਲਈ ਵੀ ਆਇਆ ਜੀ ਆਸਾਂ ਮੁਰੀਦਾਂ ਲੈ ਕੇ।
ਓਏ ਫੀਸ ਦਾ ਯਾਰ ਐਂ ਕਰ,
ਲੈ ਫੜ ਪਾਣੀ ਪੀ ਲੈ।
ਫੀਸ ਤਾਂ ਐ ਆ ਫਿਰ ਮੈਂ ਹੱਥ ਨੇ ਲੈ ਲਈ ਪੈਸੇ ਫੀਸ ਦੇ, ਪੰਜ ਹਜ਼ਾਰ ਜਿਹੜਾ ਹੈਗਾ ਤੇਰਾ, ਪੰਜ ਸੱਤ ਹਜ਼ਾਰ ਹੈ।
ਮੈਂ ਪੰਜ ਹਜ਼ਾਰ ਕੀ ਝਾੜਾਂ ਤੇ ਲੱਗਦਾ ਹੈ, ਪੰਜ ਹਜ਼ਾਰ ਨੂੰ ਹਾਂ ਕਰਕੇ ਖੜ ਗਿਆ।
ਕਰ ਦਿਓ ਜੀ।
ਉਹੀ ਕੰਮ ਮਰੀ ਜਾਨੀ ਹੁੰਦੀ ਆ ਜਵਾ, ਉਹ ਕੁੜੀ ਪੜਦੀ ਐ, ਉਹਦੀ ਫੀਸ ਭਰਨੀ।
ਸੌ ਦੋ ਸੌ ਰੁਪਇਆ ਦੇ ਦੇ।
ਸੌ ਦੋ ਸੌ ਰੁਪਿਆ, ਸੌ ਦੋ ਸੌ ਦਾ ਤੇਰੇ ਵਾਲਾ ਤਾਂ ਭਾਵੇਂ ਦਾ ਤੇਲ ਫੂਕ ਦਿੰਦਾ ਹੈ, ਉਹਨੂੰ ਤਾਂ ਕਹਿੰਦੀ ਨਹੀਂ ਤੂੰ।
ਫਿਰ ਉਹਨੂੰ ਤਾਂ ਇੱਕ ਰੁਪਇਆ ਨਹੀਂ ਦਿੰਦਾ, ਤੂੰ ਉਹਦੀ ਪੱਟਣ ਲੱਗ ਜਾਣਾ ਹੈ। ਇੱਧਰ ਪੰਜ ਹਜ਼ਾਰ ਨੂੰ ਹਾਂ ਕਰਤੀ।
ਉਹ ਪੜਦਾ ਵੀ ਐ, ਉਹ ਪੜਦੀ ਤਾਂ ਹੈਗੀ ਆ, ਕੁੜੀ ਪਹਿਲੇ ਨੰਬਰ ਤੇ ਆਈ ਸੀ ਪਿਛਲੀ ਵਾਰ, ਉਹ ਤਾਂ ਦੇਖਦੇ ਨਹੀਂ ਭੈਣ ਦਾ।
ਆਪਦੇ ਮੁੰਡੇ ਲਈ ਫੀਸ ਭਰਨ ਨੂੰ ਪੈਸੇ ਹੈ ਨਹੀਂ, ਇੱਧਰ ਹੈਗੇ ਨੇ।
ਹੋਰ ਉਹ ਕਿਵੇਂ ਪੜਦਾ ਹੈ ਤਾਂ ਦੱਸ ਦੇ, ਉਹਦੀ ਫੀਸਾਂ ਕਿੱਥੋਂ ਜਾਂਦੀਆਂ ਨੇ?
ਫੀਸਾਂ ਕਿੱਥੋਂ ਜਾਨੀ ਆ? ਰੋ ਰੋ ਕੇ ਦਿੰਨਾ ਹੈ।
ਰੋ ਕਿਵੇਂ ਮਰਜ਼ੀ ਦਿਨਾ ਦਿਨਾ ਤਾਂ ਹੈਗਾ ਕੰਮ, ਇਹ ਮੁੰਡਾ ਕੰਮ ਕਰਦਾ ਹੈ, ਇਹਦੀ ਭੈਣ ਨੂੰ ਪੜਾਉਂਦਾ ਹੈ, ਆਪਣਾ ਕੰਮ ਨੂੰ ਕਦੇ ਤੈਨੂੰ ਜਵਾਬ ਦਿੱਤਾ ਕਿਸੇ ਨੂੰ?
ਫਿਰ ਮੈਂ ਇੰਨੇ ਇੰਨੇ ਪੈਸੇ ਹੁਣ ਆਪਾਂ ਵਿਆਜ ਤੇ ਕਿੱਥੇ ਫੜ ਕੇ ਚ- ਦੇਵਾਂਗੇ ਇਹਨੂੰ ਆੜਤੀ ਤੋਂ?
ਉਹ ਪਿਆਰ ਤੇ ਨਹੀਂ ਮੈਂ ਕਿਸੇ ਇੱਥੋਂ ਸੱਜਣ ਮਿੱਤਰ ਤੋਂ ਲੈ ਕੇ ਦੇ ਦੂੰ, ਦੱਸ।
ਸੱਜਣ ਮਿੱਤਰ ਨੂੰ ਸੱਜਣ ਮਿੱਤਰ।
ਆਪ ਹੀ ਕਟਾ ਦੂੰ ਕੋਈ ਨਾ ਹੈ।
ਤੂੰ ਕਿਹੜਾ ਮੇਰੀ ਸੁਣਨੀ ਆ? ਦੇ ਦੇ ਜਿੰਨੇ ਦੇਣੇ ਨੇ। ਮੈਂ ਤਾਂ ਭੌਂਕ ਕੇ ਰਹਿ ਜਾਨੀ ਆ।
ਦੇ ਦੇ। ਮੈਥੋਂ ਹੋਰ ਨਾ ਕੁਛ ਲੈ ਲਈ ਤੂੰ। ਅਰਜਨ ਇੱਧਰ ਜਿਹਨੂੰ ਜਾ, ਇੱਕ ਮਿੰਟ ਮੈਂ ਗੱਲ ਕਰਨੀ ਹੈ।
ਹਾਂ, ਕਰ ਲਓ ਜੀ।
ਹਾਂ ਤੂੰ ਜਾ।
ਨਾ ਕੀ ਗੱਲ ਕਰਨੀ ਇਹ ਜੀ?
ਉਹੀ ਕਾ ਕੁੱਤਿਆਂ ਵਾਂਗੂ ਭੌਂਕੀ ਜਾਨੀ ਹੋਣੀ ਆ।
ਮੈਂ ਤਾਂ ਇਹ ਕਹਿੰਦੀ ਆ ਵੀ ਆਪਣੇ ਇੰਨੇ ਕੀ ਝਾੜਾਂ ਨੂੰ ਲੱਗਦੇ ਨੇ ਪੈਸੇ, ਕੱਢ ਕੇ ਦੇ ਦੇਣਾ। ਤੀਏ ਦਿਨ ਮੰਗਣ ਆ ਜਾਂਦਾ ਪੰਜ ਹਜ਼ਾਰ, ਚੜੇ ਮਹੀਨੇ ਪੰਜ ਹਜ਼ਾਰ ਮੰਗਦਾ ਹੈ।
ਉਹ ਚੱਲ ਕੁੜੀ ਪੜਦੀ ਆ, ਫੇਰ ਕੀ ਹੋ ਗਿਆ ਹੈ?
ਪੜਦੀ ਆਪਦੇ ਸਿਰ ਤੇ ਪੜਾਵੇ ਅਗਲਾ, ਸਾਡੇ ਸਿਰ ਤੇ ਪੜਾਉਣੀਆਂ ਨੇ ਕੁੜੀਆਂ।
ਤੂੰ ਐਂ ਦੇਖ, ਅਰਜਨ ਆਪਣੇ ਬੱਬੂ ਦਾ ਹਾਣੀ ਐ, ਆਪਣੇ ਜਵਾਕਾਂ ਵਰਗਾ ਹੈਗਾ, ਆਪਣੇ ਪਲਿਆ ਬਲਿਆ ਹੈ। ਉਹੀ ਮਰੀ ਜਾਨੀ ਹੋਣੀ ਆ, ਤੈਨੂੰ ਕੀ ਪਤਾ ਲੱਗਦਾ?
ਆ ਮੈਨੂੰ ਤਾਂ ਆਪ ਹੀ ਨਹੀਂ ਪਤਾ ਲੱਗਦਾ ਭਾਈ, ਮੇਰੇ ਵੇਰ ਤਾਂ ਮੈਂ ਮੰਗ ਲਾ ਦੋ ਚਾਰ ਹਜ਼ਾਰ, ਉਹਦੀ ਪੱਟਣ ਲੱਗ ਜਾਣਾ ਖੜ ਖੜ ਕੇ।
ਤੁਸੀਂ ਫਿਰ ਕਰਦੀ ਐ ਇਸ ਪ੍ਰਾਤੀਆਂ ਨੂੰ, ਕਦੇ ਮੈਂ ਛੂਟ ਲਿਆਉਣਾ ਤੀਜੇ ਦਿਨ ਭੈਣ ਦਾ, ਕਦੇ ਤੇਰਾ ਛੂਟ ਆ ਜਾਂਦਾ।
ਐਸ ਪ੍ਰਾਸਤੇ
ਉਹ ਭੈਣ ਦਾ ਹਜੇ ਤੱਕ ਉੱਥੋਂ ਨਹੀਂ ਆਇਆ।
ਮੈਂ ਮੈਂ ਹੁਣ ਤੱਕ ਆਪਦੇ ਪੇਕਿਆਂ ਦੇ ਪਾਉਂਦੀ ਰਹੀ, ਤੇਰੇ ਕਿਹੜੇ ਸੂਟ ਖਰੀਦੇ ਹੋਏ ਸੀ ਵੀ ਉਹ ਪਾ ਲਈਏ ਮੈਂ?
ਹਜੇ ਤਾਂ ਦੋ ਚਾਰ ਸਾਲ ਹੋਏ ਨੇ ਤੈਨੂੰ ਵਿਆਹੀ ਨੂੰ ਆਈ ਨੂੰ ਹਜੇ ਤਾਂ।
ਹਾਂ। ਆ ਮੇਰੇ ਮਾਂ ਬਾਪ ਬਥੇਰੇ ਦੰਦੇ ਸੀਗੇ, ਆ ਤਾਂ ਤਾਂ ਹੁਣ ਦੋ ਚਾਰ ਸੂਟ ਸਮਾਤੇ ਹੋਣੇ ਆ ਹੁਣ ਆ ਪੰਜ ਸੱਤ ਸਾਲਾਂ ਚ।
ਮੈਥੋਂ ਹੋਰ ਨਾ ਕਾਲੀ ਮਾਰ ਮਾਰ ਥਾਪੜੇ ਦੇਖ ਲੈ, ਨਲੀ ਕੱਢ ਦੂੰ, ਭੱਜ ਤਾਂ ਜੀ।
ਨਾ ਭਾਜਾ ਮਾਰ ਕੇ ਦਿਖਾ।
ਮਾਰ ਕੇ ਦੇਖ ਤਾਂ ਸਹੀ ਕਿਵੇਂ ਕਰਦੀ ਆ ਚੱਜ ਦੱਚ, ਭਾਈ ਦਾ ਜਵਾਕ ਨੂੰ ਦੇ ਦਾਂਗੇ ਪੰਜੀ ਛਿੱਕੀ, ਫੇਰ ਕੀ ਹੁੰਦਾ? ਚੱਲ ਗੁੱਡੀ ਐ ਭਾਈ ਦਾ ਕੰਨਿਆ ਐ ਪਿੰਡ ਦੀ ਫਿਰ ਹੈਂ, ਇਹਦਾ ਪੜ ਲੂ ਭਾਈ ਦਾ ਪਿੰਡ ਦਾ ਨਾਂ ਕੱਢ ਦੂ ਕਿਧਰੇ।